ਰੱਬ ਜਦੋਂ ਦਿੰਦਾ ਹੈ ਨਾ, ਛੱਪਰ ਪਾੜ ਕੇ ਹੀ ਦਿੰਦਾ ਹੈ। ਉਹ ਕਹਿੰਦੇ ਹੁੰਦੇ ਐ ਕਿ ਚੰਗਾ ਮਾੜਾ ਟਾਈਮ ਯਾਰੋ ਆਉਂਦਾ ਸਭ ਤੇ, ਰੱਖੇ ਵਿਸ਼ਵਾਸ ਜਿਹੜਾ ਉਸ ਰੱਬ ਤੇ। ਜਿਹੜੇ ਕਰਦੇ ਨੇ ਆਕੜ, ਉਹਨਾਂ ਦੀ ਤਾਂ ਹਮੇਸ਼ਾ ਹੀ ਥੱਲੇ ਐ। ਓਏ ਕੱਲ ਦਾ ਤਾਂ ਪਤਾ ਨਹੀਂ ਯਾਰਾ, ਪਰ ਅੱਜ ਬੱਲੇ ਬੱਲੇ ਐ। ਕੱਲ ਦਾ ਤਾਂ ਪਤਾ ਨਹੀਂ ਯਾਰਾ, ਪਰ ਅੱਜ ਬੱਲੇ ਬੱਲੇ ਐ। ਤੇ ਬੱਲੇ ਬੱਲੇ ਐਸ ਚੋਬਰ ਨੇ ਕਰਾਈ ਹੋਈ ਐ। ਇਹ ਸੋਹਣਾ ਸੁਨੱਖਾ ਘੋੜਾ ਜਿਹੜਾ ਇਸ ਟਾਈਮ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਨਾ, ਇਹ ਭਰਾਵਾਂ ਦੀ ਅਟੁੱਟ ਮਿਹਨਤ ਦਾ ਨਤੀਜਾ ਹੈ ਕਿ ਇਹਨਾਂ ਦੀ ਅੱਜ ਖੁਰਨੀ ਦਾ ਸ਼ਿੰਗਾਰ ਬਣਿਆ ਹੋਇਆ ਹੈ। ਇਹ ਸੋਹਣੇ ਸੁਨੱਖੇ ਚੋਬਰ ਦਾ ਨਾਂ ਹੈਗਾ ਨੁਕਰੇ ਘੋੜੇ ਦਾ ਬਾਗੀ, ਤੇ ਬਾਗੀ ਪੁੱਤ ਹੈਗਾ ਦੇਵਸ਼ਾਨ ਦਾ, ਤੇ ਦੇਵਸ਼ਾਨ ਹੈਗਾ ਰਾਜੂ ਡੋਡਾ ਵਾਲੇ ਦਾ। ਤੇ ਮਾਂ ਵਾਲੇ ਪਾਸੇ ਆਪਾਂ ਖਾਨਦਾਨ ਦੀ ਗੱਲ ਕਰੀਏ ਤੇ ਮਾਂ ਹੈਗੀ ਹੈ ਚੌਂਹਠ ਇੰਚ ਦੀ ਸਮੁੰਦਰ ਘੋੜੇ ਦੀ ਬੱਚੀ। ਤੇ ਇਹਦੀ ਆਪਦੀ ਉਮਰ ਦੀ ਗੱਲ ਕਰਾਂ ਤੇ ਇਹਦੀ ਉਮਰ ਸਿਰਫ ਅਜੇ ਸਤਾਈ ਮਹੀਨੇ ਹੈ। ਬਾਕੀ ਇਸ ਟਾਈਮ ਹਾਈਟ ਕਿੰਨੀ ਫੱਟੀ ਵਾਲੀ ਹੈ, ਉਹ ਆਪਾਂ ਵੀਡੀਓ ਦੇ ਵਿੱਚ ਭਰਾਵਾਂ ਤੋਂ ਪੁੱਛਣਾ ਹੈ। ਬਾਕੀ ਬੇਲ ਚੈੱਕ ਕਰਿਓ, ਛਾਤੀ, ਕੰਨ, ਪੌੜ, ਕੱਲੀ ਕੱਲੀ ਚੀਜ਼ ਕੰਨਾਂ ਤੋਂ ਲੈ ਕੇ ਪੂਛ ਤੱਕ ਤੁਹਾਨੂੰ ਇਹ ਵੀਡੀਓ ਦੇ ਵਿੱਚ ਵਿਖਾਉਣੀ ਹੈ। ਯਾਰ ਘੋੜੇ ਦਾ ਸੁਨੱਖਾਪਨ ਵਾਕਈ ਥਾਪੀਆਂ ਮਾਰਦਾ, ਤੇ ਜੇ ਵਾਕਈ ਰੂਹ ਨੂੰ ਸਕੂਨ ਮਿਲਿਆ ਵੀਡੀਓ ਦੇਖ ਕੇ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਪਹਿਲੀ ਵੀਡੀਓ ਵੀ ਭਰਾਵਾਂ ਦੀ ਆਪਾਂ ਪਾਈ ਸੀ, ਤੁਸੀਂ ਲੱਖਾਂ ਲੋਕਾਂ ਤੱਕ ਪਹੁੰਚਾਈ ਹੈ ਫੇਸਬੁੱਕ ਤੇ, ਸਾਰੇ ਭਰਾਵਾਂ ਦਾ ਧੰਨਵਾਦ ਹੈ। ਤੇ ਆਹ ਵੀਡੀਓ ਨੂੰ ਵੀ ਪਿਆਰ ਆਪਾਂ ਪਹਿਲੀ ਵੀਡੀਓ ਨਾਲੋਂ ਚਾਰ ਗੁਣਾ ਦੇਣਾ ਹੈ, ਕਿਉਂਕਿ ਆਹ ਵੀਡੀਓ ਦੇ ਵਿੱਚ ਕੁਝ ਕੁ ਟਾਈਮ, ਥੋੜੇ ਜਿਹੇ ਟਾਈਮ ਦੇ ਵਿੱਚ ਹੀ ਘੋੜੇ 'ਚ ਬਹੁਤ ਵੱਡੀਆਂ ਤਬਦੀਲੀਆਂ ਆਈਆਂ ਨੇ। ਉਹ ਕੀ ਆਈਆਂ ਹੈ, ਉਹ ਤੁਹਾਨੂੰ ਵੀਡੀਓ ਦੇ ਵਿੱਚ ਪਤਾ ਲੱਗ ਜਾਣਾ। ਤੇ ਬਹੁਤ ਜ਼ਿਆਦਾ ਚੰਗੀ ਬਰੀਡਿੰਗ ਵੀ ਕਰ ਰਿਹਾ ਹੈ। ਇੰਨਾ ਟਾਈਮਾਂ ਦੇ ਵਿੱਚ ਵੀ ਘੋੜੀਆਂ ਦੀ ਕੋਈ ਕਮੀ ਨਹੀਂ ਆ ਰਹੀ, ਬਹੁਤ ਸੋਹਣੀ ਬਰੀਡ ਕਰ ਰਿਹਾ ਘੋੜਾ। ਬਾਕੀ ਆਹ ਨੇ ਜੀ ਘੋੜੇ ਦੇ ਓਨਰ ਬਾਈ ਜੇਪੀ ਜੈਲਦਾਰ ਹੋਣੀ। ਇਹ ਭਰਾ ਦੀ ਵੀ ਵੱਡੀ ਮਿਹਨਤ ਹੈ, ਕਿਉਂਕਿ ਥੋੜੇ ਜਿਹੇ ਸਮੇਂ ਦੇ ਵਿੱਚ ਭਰਾ ਨੇ ਬਹੁਤ ਸੋਹਣਾ ਵਛੇਰਾ ਤਿਆਰ ਕਰ ਲਿਆ। ਜਦੋਂ ਲੈ ਕੇ ਆਏ ਸੀ ਤੇ ਹੁਣ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਪੈ ਗਿਆ। ਬਾਕੀ ਸਾਰੇ ਭਰਾ ਨਾਲ ਖੜੇ ਨੇ, ਇਹਨਾਂ ਭਰਾਵਾਂ ਦਾ ਵੀ ਧੰਨਵਾਦ ਹੈ। ਤੇ ਬਾਕੀ ਜਿਨ੍ਹਾਂ ਭਰਾਵਾਂ ਨੇ ਪਿਛਲੀ ਵੀਡੀਓ ਸ਼ੇਅਰ ਕਰੀ, ਸੋਹਣੇ ਸੋਹਣੇ ਕਮੈਂਟ ਕੀਤੇ ਤੇ ਨਵਾਂ ਨਵਾਂ ਆਪਣਾ ਪੇਜ ਫੋਲੋ ਕੀਤਾ, ਉਹਨਾਂ ਭਰਾਵਾਂ ਚੋਂ ਕੁਝ ਭਰਾਵਾਂ ਦੇ ਨਾਮ ਨੇ ਜੀ ਸੁਖਮਨ ਸਿੰਘ, ਸੁਖਮਿੰਦਰ ਕੌਰ ਪੰਧੇਰ, ਧਰਮਜੀਤ ਸਿੰਘ, ਲਾਡੀ ਸਰਾਂ, ਦੀਪ ਜੈਲਦਾਰ, ਬਲਰਾਜ ਸਿੰਘ, ਬਾਈ ਸੁਰਿੰਦਰ ਸਿੰਘ ਵਿਰਕ ਡਾਕਟਰ Studfarm ਤੋਂ, ਜਗਤਾਰ ਸਿੰਘ, ਅਵਤਾਰ ਸਿੰਘ, ਜਸਪਾਲ ਸਿੱਧੂ, ਗੋਪੀ ਕਾਲਾ, ਹਰਪਾਲ ਸੰਧੂ, ਤਰਲੋਚਨ ਸਿੰਘ ਨੰਬਰਦਾਰ, ਨਿਰਮਲ ਸਿੱਧੂ, ਪਵਨਪ੍ਰੀਤ ਬਰਾੜ, ਗੁਰਿੰਦਰ ਜੋਹਿਲ ਤੇ ਆਪਣਾ ਭਰਾ ਵਿਜੇਪੁਰੀ। ਆਜੋ ਕਰਦੇ ਹਾਂ ਗੱਲਬਾਤ, ਵਿਖਾਉਂਦੇ ਆ ਤੁਹਾਨੂੰ ਘੋੜਾ। ਤੇ ਵਾਕਈ ਹੀ ਜੇ ਰੂਹ ਨੂੰ ਸਕੂਨ ਮਿਲਿਆ ਤੇ ਵੀਡੀਓ ਸਾਰੀ ਵੇਖਿਓ, ਤੇ ਸਾਰੀ ਵੀਡੀਓ ਬਹੁਤ ਡਿਫਰੈਂਟ ਤੇ ਬਹੁਤ ਜ਼ਿਆਦਾ ਬਾਕਮਾਲ ਬਣੀ ਹੈ। ਕਰ ਦਿਓ ਸ਼ੇਅਰ, ਲਾਈਕ ਵਾਲਾ ਬਟਨ ਘਸਾ ਦਿਓ। ਆਜੋ ਫਿਰ ਕਰਦੇ ਹਾਂ ਗੱਲਬਾਤ, ਮਿਲਾਉਣੇ ਆ ਤੁਹਾਨੂੰ ਭਰਾਵਾਂ ਦੇ ਨਾਲ ਤੇ ਦਿਖਾਉਣੇ ਆ ਸੁਨੱਖਾ ਘੋੜਾ। ਧੰਨਵਾਦ।
ਹਾਂਜੀ, ਸਵਾਗਤ ਹੈ ਇੱਕ ਵਾਰੀ ਤੋਂ ਫੇਰ ਆਮ ਤੋਂ ਖਾਸ ਚੈਨਲ ਦੀ ਨਵੀਂ ਵੀਡੀਓ ਦੇ ਵਿੱਚ। ਤੇ ਘੋੜਾ ਵੇਖ ਕੇ ਸੱਚੀ ਮੈਨੂੰ ਲੱਗਦਾ ਹੈ ਕਿ ਹੁਣ ਤੱਕ ਤਾਂ ਰੂਹ ਠਰ ਗਈ ਹੋਣੀ ਹੈ, ਕਿਉਂਕਿ ਢਾਈ ਤੋਂ ਤਿੰਨ ਮਿੰਟ ਦੇ ਜਿਹੜਾ ਮੈਂ ਤੁਹਾਨੂੰ ਮੁੱਖ ਝਲਕੀਆਂ ਦੇ ਵਿੱਚ ਘੋੜਾ ਵਿਖਾ ਕੇ ਹਟਿਆ ਹੈ ਨਾ, ਇਹ ਘੋੜਾ ਉਹ ਵੀ ਕਿਸੇ ਅੱਖ ਤੋਂ ਲੁਕਿਆ ਨਹੀਂ। ਬਹੁਤ ਘੱਟ ਸਮਾਂ ਹੋਇਆ ਹੈ ਘੋੜੇ ਨੂੰ ਇੱਥੇ ਆਏ ਨੂੰ, ਪਰ ਕੁਝ ਕੁ ਟਾਈਮ ਦੇ ਵਿੱਚ ਹੀ ਕਹਿ ਦਈਏ ਕਿ ਦੋ ਮਹੀਨੇ ਪਹਿਲਾਂ ਆਪਾਂ ਵੀਡੀਓ ਕਰੀ ਸੀ ਭਰਾਵਾਂ ਦੇ ਘੋੜੇ ਦੀ, ਜਦੋਂ ਨਵਾਂ ਨਵਾਂ ਫਾਰਮ ਤੇ ਆਇਆ ਸੀਗਾ। ਤੇ ਦੋ ਮਹੀਨਿਆਂ ਦੇ ਵਿੱਚ ਇਹਨੇ ਇੰਨੀ ਕੁ ਸ਼ਲਾਘਾ ਖੱਟੀ ਹੈ। ਪਹਿਲਾਂ ਤਾਂ ਸਾਰੇ ਭਰਾਵਾਂ ਦਾ ਧੰਨਵਾਦ ਹੈ, ਅਸੀਂ ਸਾਰੇ ਭਰਾ ਰਲ ਮਿਲ ਕੇ ਕਰਦੇ ਹਾਂ ਤੇ ਅਸੀਂ ਪੇਜ ਵੱਲੋਂ ਵੀ ਕਰਦੇ ਹਾਂ ਕਿ ਜਿਨ੍ਹਾਂ ਭਰਾਵਾਂ ਨੇ ਵੀਡੀਓ ਯਾਰ ਬਹੁਤ ਸ਼ੇਅਰ ਕਰੀ, ਤੁਸੀਂ ਲੱਖਾਂ ਭਰਾਵਾਂ ਤੱਕ ਤੁਸੀਂ ਵੀਡੀਓ ਪਹੁੰਚਾਈ ਹੈ ਬਾਈ ਹੋਣਾ ਵਾਲੇ ਬਾਗੀ ਘੋੜੇ ਦੀ। ਤੇ ਅੱਜ ਫੇਰ ਤੁਹਾਨੂੰ, ਕਿਉਂਕਿ ਭਰਾਵਾਂ ਦੀ ਪਰਜੋਰ ਅਪੀਲ ਸੀ, ਵੀਰ ਹੋਣਾ ਨੂੰ ਵੀ ਬੜੇ ਫੋਨ ਆਏ ਕਿ ਭਾਜੀ ਘੋੜਾ ਕਿਵੇਂ ਦਾ ਹੋ ਗਿਆ ਹੈ, ਸਾਨੂੰ ਘੋੜਾ ਫੇਰ ਦਿਖਾਇਆ ਜਾਵੇ, ਅਸੀਂ ਘੋੜੀਆਂ ਕ੍ਰਾਸ ਕਰਾਉਣੀਆਂ ਹੈ, ਘੋੜੇ ਦੀ ਨਵੀਂ ਫੋਟੋ ਪਾਓ ਜਾਂ ਘੋੜੇ ਦੀ ਨਵੀਂ ਵੀਡੀਓ ਪਾਓ। ਬਾਕੀ ਕੀ ਕਾਰਨ ਬਣੇ ਵੀਡੀਓ ਬਣਵਾਉਣ ਦੇ, ਉਹ ਤਾਂ ਆਪਾਂ ਬਾਈ ਹੋਣਾ ਤੋਂ ਪੁੱਛਣਾ ਹੈ। ਆਪਾਂ ਪਹੁੰਚੇ ਹਾਂ ਜੀ ਪਿੰਡ ਬਹਾਦਰ ਨੌਸ਼ਹਿਰੇ ਦੇ ਵਿੱਚ, ਜ਼ਿਲ੍ਹਾ ਪੈ ਜਾਂਦਾ ਹੈ ਵੀਰ ਹੋਣਾ ਨੂੰ ਗੁਰਦਾਸਪੁਰ। ਤੇ ਬਾਈ ਪਿੰਕਾ ਧਾਰੀ ਵਾਲਾ ਆਪਣੇ ਨਾਲ ਬੈਠਾ ਹੈ, ਵੀਰ ਜੇਪੀ ਬੈਠਾ ਹੈ ਤੇ ਉਹਨਾਂ ਦੇ ਭਰਾ ਬੈਠੇ ਨੇ। ਪਹਿਲਾਂ ਭਰਾਵਾਂ ਦਾ ਸਵਾਗਤ ਕਰਦੇ ਆ ਤੇ ਫਿਰ ਸਾਰੀਆਂ ਗੱਲਾਂ ਬਾਤਾਂ ਕਰਦੇ ਆ। ਅੱਛਾ ਪਿੰਕੇ ਬਾਈ, ਜੇਪੀ ਬਾਈ, ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਕਾਇਮ ਹੋ?
ਕਾਇਮ ਆ ਜੀ, ਕਾਇਮ।
ਕਿਵੇਂ ਚੱਲਦੀ ਹੈ ਲਾਈਫ, ਕਿਵੇਂ ਚੱਲਦਾ ਪਰਿਵਾਰ ਦੀ ਲਾਈਫ?
ਪੂਰੇ ਪੂਰੇ ਨਜ਼ਾਰੇ ਨਜ਼ਾਰੇ, ਪੂਰੇ ਸੈੱਟ ਆ ਜੀ, ਪੂਰੇ ਗਰਮੀ ਤੋਂ ਬਚੇ
ਘੋੜੇ ਸੈੱਟ ਹੈ, ਗਰਮੀ ਤੋਂ ਬਚੇ ਹੈ, ਬਾਕੀ ਆਪਣੇ ਵਾਲਾ ਸ਼ੇਰ ਤੇ ਮਹਾਰਾਜ ਦੀ ਕਿਰਪਾ ਨਾਲ ਪੂਰਾ ਫਿੱਟ ਹੈ,
ਪੂਰਾ ਜੀ।
ਹਾਂਜੀ ਹਾਂਜੀ ਭਾਈ।
ਹਨਾ, ਕਹਿ ਦਈਏ ਨਾ ਪੂਰਾ ਤੰਦਰੁਸਤ ਰੱਖਿਆ ਹੈ ਨਾ। ਇਹ ਵੀ ਹੌਲੀ ਹੌਲੀ ਗੱਲਾਂ ਆਪਾਂ ਕਰਾਂਗੇ। ਪਹਿਲਾਂ ਤਾਂ ਮੈਨੂੰ ਇਹ ਗੱਲ ਦਾ ਵੀ ਬਹੁਤ ਦੁੱਖ ਹੈ ਬਾਈ ਕਿ ਦੇਵਸ਼ਾਨ ਨਾਲੋਂ ਬੜੀ ਮਾੜੀ ਗੱਲ ਹੋਈ, ਉਹ ਬਹੁਤ ਵੱਡਾ ਘਾਟਾ ਪਿਆ ਹੈ ਹਨਾ, ਪਰਿਵਾਰ ਨੂੰ ਵੀ ਪਿਆ ਹੈ ਤੇ ਘੋੜਾ ਪਾਲਕਾਂ ਦੀ ਲਾਈਨ ਨੂੰ ਵੀ ਪਿਆ ਹੈ।
ਹਾਂਜੀ ਹਾਂਜੀ, ਬਹੁਤ ਘਾਟਾ ਜੀ, ਬਹੁਤ ਬਹੁਤ।
ਸੋ ਉਹਦੇ ਬਾਰੇ ਤੇ ਮੰਨ ਲਓ ਦੋ ਚਾਰ ਕੀ ਕਹਿਣਾ ਚਾਹੋਗੇ ਤੁਸੀਂ?
ਦੇਵਸ਼ਾਨ ਦਾ ਬਾਈ ਜੀ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਜੀ, ਠੀਕ ਹੈ ਜੀ, ਕਿਉਂ ਬਹੁਤ ਜ਼ਿਆਦਾ ਲੈਜੈਂਡ ਘੋੜਾ ਸੀ, ਚੰਗਾ ਘੋੜਾ ਸੀ, ਠੀਕ ਹੈ ਜੀ, ਜਿਹਨੇ ਬਹੁਤ ਜ਼ਿਆਦਾ ਚੰਗੀ ਬਰੀਡਿੰਗ ਕੀਤੀ ਹੈ।
ਜੀ ਬਿਲਕੁਲ, ਹੂੰ ਬਿਲਕੁਲ ਜੀ। ਹਾਂ, ਮੈਂ ਸੁਣਿਆ ਬਾਈ ਜਿਹੜੇ ਪਹਿਲੇ ਬੱਚੇ ਆ ਦੇਵਸ਼ਾਨ ਦੇ, ਉਹਨਾਂ ਦੇ ਵਿੱਚੋਂ ਆਪਣੇ ਵਾਲਾ ਵਛੇਰਾ ਪਹਿਲਾ ਜਿਹੜਾ ਬਰੀਡ ਕਰ।
ਹਾਂਜੀ, ਪਹਿਲਾ ਹੀ ਪਹਿਲਾ ਹੀ ਬੱਚਾ ਜੀ।
ਹਾਂ,
ਹਾਂ, ਪਹਿਲਾ ਹੀ ਬੱਚਾ ਜਿਹੜਾ ਇਸ ਟਾਈਮ ਦੋ ਦੰਦ ਲੱਗਾ ਤੇ ਇਸ ਟਾਈਮ ਘੋੜੀਆਂ ਭਰੀ ਜਾ ਰਿਹਾ।
ਤੇ ਬਾਈ ਹੋਣੀ ਵੀ ਇੱਥੇ ਆ ਕੇ ਗਏ
ਹਾਂ, ਸਿਮਰਨ ਬਰਾੜ ਤੇ ਅਰਸ਼ਵੀਰ ਥੋੜਾ ਇੱਕ ਦਿਨ ਪਹਿਲਾਂ ਨਾ ਉਹਨਾਂ ਨੂੰ ਤਰਨ ਤਾਰਨ ਲਾਗੇ ਕੋਈ ਕੰਮ ਸੀ, ਉਦੋਂ ਜੇਪੀ ਵੀਰ ਤੇ ਇੱਥੇ ਨਹੀਂ ਸੀ, ਮੈਨੂੰ ਆਇਆ ਸੀ ਫੋਨ ਉਹਨਾਂ ਦਾ, ਆਏ ਸੀ ਘਰ, ਇੱਥੇ ਘੋੜਾ ਦੇਖ ਕੇ ਬੜਾ ਪ੍ਰੇਮ ਨਾਲ ਫਿਰ ਗਏ।
ਜੀ। ਹੂੰ ਜੀ ਜੀ। ਉਹਨਾਂ ਨੂੰ ਦੇਵਸ਼ਾਨ ਦੀ ਝਲਕ ਦੀਦੀ ਇਹਦੇ ਚੋਂ ਕਿੱਦਾਂ ਦੀ ਗੱਲਬਾਤ ਹੋਈ?
ਬਹੁਤ ਜ਼ਿਆਦਾ ਵਧੀਆ ਆਂਦੇ ਵੀ ਜੋ ਵੀ ਕਮੀਆਂ ਜੋ ਵੀ ਗਾੜੀ ਬੱਚਿਆਂ 'ਚ ਦੇਵਸ਼ਾਨ ਨੇ ਕੱਢਣੀਆਂ ਸੀ ਉਹ ਸਾਰੀਆਂ ਇਹਦੇ ਵਿੱਚ ਹੈਗੀਆਂ, ਠੀਕ ਹੈ ਜੀ।
ਹੂੰ
ਬਹੁਤ ਜ਼ਿਆਦਾ ਚੰਗਾ, ਬਰੀਕੀਆਂ ਪਛੋਂ ਕੰਨਾਂ ਹਰ ਬੰਨਿਓ ਜੀ ਪੂਰਾ ਜੀ।
ਹੂੰ ਦੇਵ ਇਹ ਆਪ ਹੋ ਗਿਆ ਦੇਵਸ਼ਾਨ ਦਾ, ਦੇਵਸ਼ਾਨ ਹੋ ਗਿਆ ਰਾਜੂ ਡੋਡਾ ਵਾਲੇ ਦਾ।
ਹਾਂ ਹਾਂਜੀ ਜੀ, ਰਾਜੂ ਡੋਡਾਂ ਵਾਲੇ ਦਾ।
ਤੇ ਮਾਂ ਵਾਲੇ ਪਾਸਿਓਂ ਵੀ ਦੁਬਾਰਾ ਆਪਾਂ ਤਾਂ ਪਿਛਲੀ ਵੀਡੀਓ ਦੇ ਵਿੱਚ ਸਾਰੀ ਜਾਣਕਾਰੀ ਦਿੱਤੀ ਹੈ, ਪਰ ਜਿਹੜੇ ਭਰਾ ਪਹਿਲੀ ਵਾਰ ਵੇਖ ਰਹੇ ਨੇ, ਕਿਉਂਕਿ ਘੋੜੇ ਦੇ ਵਿੱਚ ਬਹੁਤ ਡਿਫਰੈਂਟ ਆਇਆ, ਘੋੜੇ ਨੂੰ ਖੜਨ ਦਾ ਬੜਾ ਪਤਾ ਲੱਗ ਗਿਆ, ਘੋੜਾ ਆਪਣਾ ਆਪ ਦਿਖਾਉਣ ਲੱਗ ਗਿਆ ਇੱਥੇ ਆਉਣ ਤੋਂ ਬਾਅਦ।
ਹਾਂਜੀ ਹਾਂਜੀ
ਇਹ ਕਿਹੜਾ ਮੰਤਰ ਫੂਕਿਆ, ਇਹ ਵੀ ਮਾੜਾ ਜਿਹਾ ਦੱਸੀਏ।
ਹਾਂਜੀ ਹਾਂਜੀ। ਉਦੋਂ ਸੁਖਵੀਰ ਜੀ ਗੱਲ ਇਹ ਆ ਵੀ ਉਦੋਂ ਘੋੜਾ ਹੈ ਹੀ ਬੱਚਾ ਸੀ, ਠੀਕ ਹੈ ਜੀ।
ਹੂੰ
ਬੱਚਾ ਘੋੜਾ ਸੀ ਉਦੋਂ, ਸਾਰੀ ਏਜ ਹੀ ਸਾਰੀ ਚੌਵੀ ਕੁ ਮਹੀਨਿਆਂ ਦੇ ਲੱਗ ਛੱਗੇ ਸੀ।
ਜੀ। ਨਹੀਂ, ਏਡਸ ਦਾ ਜੇ ਪਿੰਕੇ ਵੀਰ ਆਪਾਂ ਹਿਸਾਬ ਲਾਈਏ ਤੇ ਢਾਈ ਮਹੀਨੇ ਹੋਏ ਆਪਾਂ ਨੂੰ, ਮਈ ਦੀ ਸਟਾਰਟਿੰਗ 'ਚ ਆਪਾਂ ਮੇਰੇ ਖਿਆਲ ਵੀਡੀਓ ਪਾਈ ਦੋ ਤਿੰਨ ਤਰੀਕ ਨੂੰ।
ਚਲੋ ਹਾਂ, ਤੇ ਉਦੋਂ ਚੱਕਰ ਕੀ ਵੀ ਨਵਾਂ ਨਵਾਂ ਤੇ ਘੋੜੀਆਂ ਦੇ ਸੁਖਵੀਰ ਛੱਡਿਆ ਸੀ, ਦਸ ਬਾਰਾਂ ਘੋੜੀਆਂ ਉਦੋਂ ਮੇਟ ਕਰਾਈਆਂ ਸੀ ਸਾਰੀਆਂ, ਠੀਕ ਹੈ ਜੀ।
ਹਾਂ ਹੂੰ
ਤੇ ਉਹਦੇ ਕਰਕੇ ਹੁਣ ਘੋੜੀਆਂ ਘਾੜੀਆਂ ਭਰਾਈਆਂ, ਘੋੜੇ ਨੂੰ ਖੜਨ ਦਾ ਪਤਾ ਲੱਗਾ।
ਇੱਕ ਮੈਨੂੰ ਲੱਗਦਾ ਜਿਹੜਾ ਤੁਹਾਡੇ ਕੋਲੇ ਮੁੰਡਾ ਕੰਮ ਕਰਦਾ, ਜਿਹੜਾ ਮੇਰਾ ਖਿਆਲ ਪ੍ਰਿਥਵੀ ਨਾਂ ਉਹਦਾ,
ਹਾਂਜੀ ਹਾਂਜੀ
ਹਾਂਜੀ ਹਾਂਜੀ
ਉਹ ਵੀ ਵਧੀਆ ਮੁੰਡਾ ਹਨਾ,
ਹਾਂਜੀ, ਉਹ ਬਹੁਤ ਵਧੀਆ
ਹਾਂ
ਉਹ ਵੀ ਹੱਥ ਫੇਰੀ ਕਰਦਾ ਹੈ, ਇਹਨੂੰ ਖੜਾਉਣ ਦਾ ਵੀ ਪਤਾ ਲੱਗ ਗਿਆ, ਇਹਨੂੰ ਚਾਰੇ ਲੱਤਾਂ ਦੇ ਬਰਾਬਰ ਘੋੜਾ ਭਾਰ ਪਾ ਕੇ ਜਿੱਦਾਂ ਸੱਪ ਵਾਂਗੂ ਗਰਦਨ ਚੱਕ ਕੇ ਖੜਦਾ ਨਾ, ਉਹ
ਸਾਂਭਦਾ ਜੀ। ਹਾਂਜੀ ਹਾਂਜੀ
ਬਿਲਕੁਲ।
ਚੀਜ਼ ਪਿਛਲੀ ਵੀਡੀਓ 'ਚ ਮੈਨੂੰ ਨਹੀਂ ਸੀ ਲੱਗੀ ਜਿਹੜੀ ਐਰਕੀ ਡਿਫਰੈਂਟ ਲੱਗੀ ਹੈ ਜੀ।
ਹਾਂਜੀ ਹਾਂਜੀ
ਅੱਛਾ, ਹੁਣ ਮਾਂ ਵਾਲੇ ਪਾਸੇ ਵੀ ਜਾ ਵੜੀਏ ਬਾਈ, ਮਾਂ ਵਾਲੇ ਪਾਸੇ ਵੀ ਥੋੜਾ ਜਿਹਾ।
ਮਾਂ ਵਾਲੇ ਪਾਸੇ ਸੁੱਖ ਵੀਰੇ ਇਦਾਂ ਵੀ ਮਾਂ ਇਹਦੀ ਲੈਜੈਂਡ ਘੋੜਾ ਸਮੁੰਦਰ ਜਿਹੜੀ ਉਹਦੀ ਬੱਚੀ ਸੀ, ਠੀਕ ਹੈ ਜੀ।
ਵਾਹ ਜੀ ਵਾਹ ਜੀ।
ਸਿਮਰਨ ਵੀਰ ਉਹਨਾਂ ਦੇ ਘਰੇ ਹੀ ਇਹ ਬੱਚਾ ਪੈਦਾ ਹੋਇਆ, ਠੀਕ ਹੈ ਜੀ।
ਹੂੰ
ਉਹਨਾਂ ਦੇ ਘਰੇ ਹੀ ਮਾਂ ਵਾ ਇਹਦੀ।
ਕਿੰਨੀ ਹਾਈਟ ਆ ਮਾਂ ਇਹਦੀ ਦੀ?
ਮਾਂ ਦੀ ਹਾਈਟ ਫੱਟੀ ਵਾਲੀ ਚੌਂਹਠ ਇੰਚ ਹੈ ਜੀ।
ਫੱਟੀ ਵਾਲੀ ਚੌਂਹਠ ਇੰਚ। ਤੇ ਇਹ ਆਪ ਹੁਣ ਕਿੰਨੇ ਚਿਰ ਦਾ ਹੋ ਗਿਆ ਤੇ ਇਹਦੀ ਇਸ ਟਾਈਮ ਹਾਈਟ ਕਿੰਨੀ ਹੈ ਜੀ?
ਹਾਂਜੀ ਹਾਂਜੀ। ਇਹਦੀ ਏਜ ਹੋ ਗਈ ਜੀ ਸਤਾਈ ਕੁ ਮਹੀਨੇ।
ਸਤਾਈ ਮਹੀਨੇ।
ਹਾਂਜੀ ਹਾਂਜੀ।
ਤੇ ਇਹਦੀ ਹਾਈਟ ਇਸ ਟਾਈਮ ਤੇ ਮਿਣੀ ਆ ਤੁਸੀਂ?
ਇਸ ਹਾਂਜੀ ਹਾਂਜੀ, ਥੋੜੇ ਦਿਨ ਪਹਿਲਾਂ ਵੀ ਮਿਣੀ ਸੀ, ਠੀਕ ਹੈ ਜੀ।
ਜੀ ਜੀ।
ਹੁਣ ਵੀ ਮਿਣੀ ਆ, ਪੈਂਹਠ ਇੰਚ ਹਾਈਟ ਆ ਜੀ, ਪਲੱਸ ਹੀ ਆ।
ਵਾਹ ਜੀ ਵਾਹ, ਪੈਂਹਠ ਇੰਚ।
ਹਾਂਜੀ ਹਾਂਜੀ, ਪੈਂਹਠ ਇੰਚ ਫੱਟੀ ਵਾਲੀ ਹਾਈਟ ਆ।
ਵਾਹ ਜੀ ਵਾਹ, ਬਹੁਤ ਸੋਹਣੀ ਫਿਰ ਤਾਂ ਪਰਮਾਤਮਾ ਨੇ ਸੁਣੀ ਹੈ ਹਨਾ।
ਬਹੁਤ ਵਧੀਆ ਜੀ। ਹਾਂਜੀ ਹਾਂਜੀ।
ਤੇ ਮੈਂ ਇਹਨਾਂ ਚੀਜ਼ਾਂ ਤੋਂ ਕਹਿੰਦਾ ਹੁੰਦਾ, ਤਾਈਓ ਤੁਹਾਨੂੰ ਸਟਾਰਟਿੰਗ 'ਚ ਵੀ ਕਿਹਾ ਬਾਈ ਵੀ ਪਹਿਲਾਂ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਪਿਛਲੀ ਵੀਡੀਓ ਨੂੰ ਇੰਨਾ ਪਿਆਰ ਦਿੱਤਾ, ਤੇ ਇਸ ਵਾਰ ਵੀ ਬੇਨਤੀ ਉਹ ਆਪਾਂ ਭਰਾਵਾਂ ਤੋਂ ਵੀ ਪੁੱਛ ਲੈਂਦੇ ਆ, ਤੇ ਬੇਨਤੀ ਇਹ ਵੀ ਮੇਰੇ ਵੱਲੋਂ ਫੇਰ ਹੈ ਕਿ ਯਾਰ ਵੀਡੀਓ ਵੱਧ ਤੋਂ ਵੱਧ ਜਿੰਨੀ ਸ਼ੇਅਰ ਹੋ ਸਕਦੀ ਹੈ ਨਾ ਤੇ ਵੱਧ ਚੜ੍ਹ ਕੇ ਸਪੋਰਟ ਕਰਿਓ ਤਾਂ ਜੋ ਤੁਹਾਨੂੰ ਘੋੜਾ ਟਾਈਮ ਟੂ ਟਾਈਮ ਦਿਸਦਾ ਰਹੇ। ਇੱਕ ਤਾਂ ਮੇਰੇ ਸਵਾਲ ਇਹ ਮਨ ਚ ਆਉਂਦਾ ਪਿੰਕੇ ਬਾਈ, ਜਿੱਥੇ ਭਰਾ ਅਵੋਇਡ ਕਰਦੇ ਆ, ਗਰਮੀ ਆ, ਕਈ ਵਾਰੀ ਜਾਨਵਰ ਵੀ ਟੁੱਟਿਆ ਹੁੰਦਾ ਹੈ, ਤੇ ਇਸ ਟਾਈਮ ਦੇ ਵਿੱਚ ਵੀਡੀਓ ਕਰਾਉਣ ਦਾ ਕਿਵੇਂ ਸੁੱਝੀ ਜਾਂ ਕਿਵੇਂ ਕਿੰਨਾ ਭਰਾਵਾਂ ਨੇ ਆਖਿਆ ਜਾਂ ਆਪਦੇ ਦਿਮਾਗ 'ਚ ਹੀ ਕੁਛ?
ਬਾਈ ਗੱਲ ਇਦਾਂ ਵੀ ਮੈਂ ਤੇ ਜੇਪੀ ਵੀਰ ਗਏ ਸੀ ਮਾੜਾ ਜਿਹਾ, ਗਏ ਤੇ ਅਸੀਂ ਪਠਾਨਕੋਟ ਤੱਕ ਹੀ, ਉੱਥੋਂ ਮੁੜ ਕੇ ਡਲਹੌਜੀ ਨਿਕਲ ਕੇ ਬੈਠੇ ਬੈਠੇ ਵਿਚਾਰ ਬਣ ਗਿਆ, ਠੀਕ ਆ।
ਹੂੰ ਜੀ ਹੂੰ
ਇੱਕ ਚੱਕਰ ਇਹ ਹੋ ਜਾਂਦਾ ਵੀ ਆਉਂਦਿਆਂ ਆਉਂਦਿਆਂ ਸਾਡਾ ਵਿਚਾਰ ਇਦਾਂ ਬਣ ਗਿਆ ਵੀ ਇਹਨਾਂ ਦਿਨਾਂ ਦੇ ਵਿੱਚ ਨਾ ਵੀਡੀਓ ਬਹੁਤ ਘੱਟ ਆਉਂਦੀਆਂ, ਠੀਕ ਹੈ ਜੀ।
ਹੂੰ ਜੀ
ਜਦੋਂ ਸੀਜ਼ਨ ਚੱਲਦਾ ਉਦੋਂ ਤੇ ਹਰ ਕੋਈ ਵੀਡੀਓ ਕਰਾਉਂਦਾ, ਠੀਕ ਹੈ।
ਜੀ ਬਿਲਕੁਲ।
ਜਦੋਂ ਵੀਡੀਓ ਜ਼ਿਆਦਾ ਵੇਖਣ ਵਾਲੀ ਨੂੰ ਮਿਲਣੀਆਂ ਨਾ ਤੇ ਫਿਰ ਵਿਊ ਵੀ ਘੱਟ ਆਉਂਦੇ ਘੋੜੀ ਵੀਡੀਓ ਨੂੰ, ਠੀਕ ਹੈ ਜੀ।
ਹੂੰ ਹੂੰ ਹੂੰ
ਕਿਉਂ ਵਿਊ ਘੱਟ ਆਉਂਦੇ ਆ ਵੀ ਵੀਡੀਓ ਧੜਾ ਧੜ ਆਈ ਜਾਂਦੀਆਂ, ਦੇਖਣ ਵਾਲਾ ਉਧਰੋਂ ਵੇਖਦਾ ਉਧਰ, ਉਧਰੋਂ ਵੇਖਦਾ ਉਧਰ, ਠੀਕ ਹੈ ਜੀ।
ਮੈਂ ਨਾ ਵੀ ਇਹਦੇ ਤੇ ਵੀ ਵਰਕ ਕਰਨਾ ਸ਼ੁਰੂ ਕਰਤਾ, ਕਿਤੇ ਕੱਲ ਨੂੰ ਸਾਡੀ ਦੀ ਰੋਟੀ ਤੇ ਨਾ ਲੱਤ ਮਾਰ ਦਿਓ, ਕਿਤੇ ਪੇਜ ਪੂਜ ਖੋਲ ਕੇ ਬਹਿ ਜਾਓ ਇੱਕ ਹੋਰ।
ਨਹੀਂ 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 ਸੁੱਖ ਵੀਰੇ, ਇਦਾਂ ਦੀ
ਵੀ ਇਹ ਇਹ ਵੀ ਵਾਕਈ ਬਾਈ ਦੀ ਗੱਲ ਸੋਲਾਂ ਆਨੇ ਸੱਚ ਹੈ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਵੀਡੀਓ ਜਿਹੜੀਆਂ ਮਹੀਨੇ ਦੇ ਵਿੱਚ ਮੈਂ ਪਾ ਰਿਹਾ ਚਾਰ ਪੰਜ ਵੀਡੀਓ ਮਸਾਂ ਪੈਂਦੀਆਂ, ਜਦੋਂ ਸੀਜ਼ਨ ਹੁੰਦਾ ਉਦੋਂ ਕਈ ਵਾਰੀ ਪੰਦਰਾਂ ਅਠਾਰਾਂ ਵੀਹ ਵੀਡੀਓ ਵੀ ਆ ਜਾਂਦੀਆਂ ਹਨਾ।
ਬਿਲਕੁਲ ਜੀ ਬਿਲਕੁਲ।
ਤੇ ਇਹਨਾਂ ਦਿਨਾਂ ਦੇ ਵਿੱਚ ਜਿੱਥੇ ਤੁਹਾਨੂੰ ਮੰਨ ਲਓ ਜੇ ਸੀਜ਼ਨ 'ਚ ਵੀਡੀਓ ਪਾਉਂਦੇ ਆ ਤੇ ਵਿਊ ਦੋ ਲੱਖ ਆਉਣਾ ਤੇ ਇੱਥੇ ਚਾਰ ਲੱਖ ਆਊਗਾ, ਛੇ
ਹਾਂਜੀ ਹਾਂਜੀ
ਚਾਰ ਲੱਖ ਆਉਣਾ।
ਲੱਖ ਆਊਗਾ, ਇੱਥੇ ਇਹ ਵੱਧ ਜਾਂਦਾ ਵੀ ਤੁਹਾਡਾ ਜਿਹੜਾ।
ਨਾਲੇ ਸਭ ਤੋਂ ਵੱਡੀ ਗੱਲ ਆ ਜਿਹੜੀ ਵੀ ਸੁੱਖ ਕੋ ਟਾਈਮ ਹੁੰਦਾ, ਉਦਾਂ ਦੇ ਇੱਕ ਦਿਨ ਦੇ ਦੋ ਦੋ ਸ਼ਾਟ, ਕਦੀ ਆਉਣ ਨੂੰ ਭੱਜ ਗਿਆ, ਕਦੇ ਸਵੇਰੇ ਕਰ ਦੇਣਾ ਫੋਨ, ਛੇ ਵਜੇ ਬੰਦੇ ਇਕੱਠੇ ਕਰ ਲਿਓ।
ਚਲੋ ਸ਼ੁਕਰ ਆ ਬਾਬੇ ਚਲੋ ਸ਼ੁਕਰ, ਚਲੋ ਸ਼ੁਕਰ ਆ ਬਾਬੇ ਦਾ ਬਾਈ, ਤੁਹਾਡੇ ਭਰਾਵਾਂ ਦੀ ਸਪੋਰਟ ਹੀ ਹੈ।
ਠੀਕ ਹੈ।
ਬਾਕੀ ਅਸੀਂ ਤਾਂ ਅੱਜ ਵੀ ਆਨੇ ਆ ਵੀ ਸਾਡਾ ਧੂੜ 'ਚ ਟੱਟੂ ਹੀ ਹੈ, ਆਉਂਦਾ ਜਾਂਦਾ ਸਾਨੂੰ ਅੱਜ ਵੀ ਕੁਛ ਨਹੀਂ।
ਹਾਂਜੀ ਹਾਂਜੀ। ਨਹੀਂ,
ਇਹਨਾਂ ਵੀ ਤੁਹਾਡੇ ਵਰਗੇ ਜਾਂ ਸੀਨੀਅਰ ਬੰਦਿਆਂ ਦੇ ਜਿਹੜੇ ਪੁਰਾਣੇ ਬਰੀਡਰ ਨੇ ਉਹਨਾਂ ਦੇ ਵਿੱਚ ਬਹਿਣ ਲੱਗ ਗਏ, ਤੇ ਉਹਨਾਂ ਦੇ ਵਿੱਚ ਬਹਿਣ ਕਰਕੇ ਤੇ ਹੌਲੀ ਹੌਲੀ ਇੰਨਾ ਕੁ ਪੁੱਛਣ ਪਛਾਉਣ ਦਾ ਪਤਾ ਲੱਗ ਗਿਆ। ਚਲੋ ਸ਼ੁਕਰ ਆ ਬਾਬੇ ਦਾ। ਬਾਕੀ ਭਰਾ ਨੇ ਜਿਹੜੇ ਵੇਖਦੇ ਉਹ ਉਹਨਾਂ ਉਹਨਾਂ ਦੇ ਸਾਰੀ ਗੱਲ ਹੈ, ਉਹ ਆਪਣੇ ਲਈ ਰੱਬ ਰੂਪ ਨੇ, ਜਿਹੜੀਆਂ ਰੂਹਾਂ ਆਪਾਂ ਨੂੰ ਸ਼ੇਅਰ ਕਰਦੀਆਂ, ਜਿਹੜੀਆਂ ਲਾਈਕ ਕਰਦੀਆਂ ਤੇ ਆਪਣਾ ਹੌਸਲਾ ਵਧਾਉਂਦੇ ਆ, ਆਪਾਂ ਨੂੰ ਉਹ ਚੀਜ਼ਾਂ ਘਿਓ ਵਾਂਗੂ ਲੱਗਦੀਆਂ।
ਲਾਈਕ ਕਰਦੇ ਆ। ਬਿਲਕੁਲ।
ਤੇ ਅੱਛਾ, ਹੁਣ ਫੇਰ ਆਪਾਂ ਮੁੜ ਕੇ ਘੋੜੇ ਤੇ ਆ ਜਾਂਦੇ ਆ ਬਾਈ। ਘੋੜੇ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਕਿਹੜੀ ਹੋਰ ਚੀਜ਼ ਕਿਹੜੀ ਉੱਭਰ ਕੇ ਆ ਰਹੀ ਹੈ ਇਸ ਟਾਈਮ ਤੇ? ਘੋੜੀਆਂ ਕਿੰਨੀਆਂ ਕੁ ਮੇਟ ਕਰਤੀਆਂ?
ਘੋੜੀਆਂ ਇਸ ਟਾਈਮ ਜੀ ਛਿਹੱਤਰ ਸਤੱਤਰ ਘੋੜੀਆਂ ਮੇਟ ਕਰਵਾਤੀਆਂ, ਜਿਨ੍ਹਾਂ ਦੇ ਵਿੱਚੋਂ ਪੰਜਾਹ ਸਤਵੰਜਾ ਘੋੜੀਆਂ ਚੈੱਕ
ਹੂੰ,
ਹਾਂ, ਪਚਵੰਜਾ ਸਤਵੰਜਾ
ਪਾਸ।
ਵਾਹ, ਚੈੱਕ ਪਾਸ ਹੋ ਗਈਆਂ।
ਹੋ ਗਈਆਂ ਜੀ, ਚੈੱਕ ਪਾਸ ਹੋ ਗਈਆਂ।
ਕਿਹੜੇ ਡਾਕਟਰ ਸਾਹਿਬਾਨ ਨੇ ਚੈੱਕ ਕਰੀਆਂ ਜਾਂ?
ਡਾਕਟਰ ਆਪਣੇ ਕੋਲ ਆਉਂਦੇ ਆ ਜੀ ਕੋਟਕਪੁਰੇ ਤੋਂ ਗੁਰਚਰਨ ਸਿੰਘ ਸਿੱਧੂ, ਠੀਕ ਹੈ ਜੀ, ਉਹੋ ਹੀ ਸਾਡੇ ਕੋਲ ਆਉਂਦੇ ਆ, ਪੱਕੇ ਡਾਕਟਰ ਸਾਹਿਬ ਉਹੀ ਹੀ ਆ।
ਜੀ ਜੀ ਜੀ।
ਉਹਨਾਂ ਦਾ ਦਸੀਂ ਪੰਦਰੀਂ ਵੀਹ ਦਿਨੀ ਗੇੜਾ ਲੱਗਦਾ ਹੀ ਰਹਿੰਦਾ।
ਹੂੰ ਜੀ
ਠੀਕ ਹੈ ਜੀ। ਜਿੱਦਾਂ ਜਿੱਦਾਂ ਆਉਂਦੇ ਆ, ਹੁਣ ਵੀ ਥੋੜ੍ਹੇ ਦਿਨ ਪਹਿਲਾਂ ਆਏ ਸੀ, ਘੋੜੀਆਂ ਚੈੱਕ ਕਰਕੇ ਗਏ ਆ।
ਜੀ, ਵਾਹ ਜੀ।
ਹਾਂਜੀ ਹਾਂਜੀ
ਤੇ ਲੋਕਾਂ ਦਾ ਕਿੱਦਾਂ ਦਾ ਰਿਸਪੌਂਸ ਰਿਹਾ? ਕਿਉਂਕਿ ਘੋੜੀ ਬੜੀ ਸੋਹਣੀ ਮਿਲੀ ਹੈ, ਢਾਈ ਤਿੰਨ ਮਹੀਨਿਆਂ ਦੇ ਵਿੱਚ ਇੰਨੀ ਘੋੜੀ ਮਿਲ ਜਾਣੀ ਬਹੁਤ ਵਧੀਆ ਗੱਲ ਹੈ, ਇੱਕ ਐਵਰੇਜ ਤੌਰ ਤੇ ਜੇ ਆਪਾਂ ਲਈਏ ਤਾਂ।
ਹਾਂਜੀ ਹਾਂਜੀ ਬਿਲਕੁਲ।
ਭਾਜੀ ਇੱਕ ਦਿਨ ਦੀਆਂ ਚਾਰ ਚਾਰ ਘੋੜੀਆਂ ਆਪਾਂ ਕਰਵਾਈਆਂ ਜੀ।
ਹੂੰ
ਹਾਂਜੀ, ਚਲੋ ਪਰਮਾਤਮਾ ਨੇ ਇੰਨੀ ਕਿਰਪਾ ਕਿ ਸਾਰੀਆਂ ਗੱਭਣ ਨਿਕਲੀਆਂ।
ਹੂੰ, ਸ਼ੁਕਰ ਜੀ।
ਹਾਂ, ਕੋਈ ਘੋੜੀ ਫੇਰੀ ਨਹੀਂ ਹੈਗੀ, ਸਾਰੀਆਂ ਗੱਭਣ, ਚਾਰ ਚਾਰ, ਤਿੰਨ ਤਿੰਨ, ਚਾਰ ਚਾਰ ਘੋੜੀਆਂ, ਦੋ ਦੋ।
ਇੱਕ ਜਿਹੜਾ ਆਪਣਾ ਏਰੀਆ ਪੈ ਜਾਂਦਾ ਹੈ ਜੇਪੀ ਵੀਰ, ਜਿਹੜੀਆਂ ਏਰੀਆ ਕਿੱਥੇ ਕੁ ਪੈ ਜਾਂਦਾ ਤੇ ਇਹ ਗੁਰਦਾਸਪੁਰ ਦੇ ਕਿੱਥੇ ਕੁ ਬੈਠੇ ਆਪਾਂ, ਪਿੰਡ ਕਿੱਥੇ ਕੁ ਪੈ ਜਾਂਦਾ ਆਪਣਾ?
ਇਹ ਭਾਜੀ ਗੁਰਦਾਸਪੁਰ ਜ਼ਿਲ੍ਹਾ, ਤਿਬੜੀ ਕੈਂਟ ਦੇ ਸਾਹਮਣੇ ਪਿੰਡ ਆ ਬਹਾਦਰ ਸ਼ਹਿਰ ਹੈ ਜੀ।
ਹੂੰ, ਤੇ ਇੱਥੇ ਘੋੜੀਆਂ ਦੀ ਆਵਾਜਾਈ ਕਿੰਨੀ ਕੁ ਹੈ? ਆਸੇ-ਪਾਸੇ ਘੋੜੀਆਂ ਹੈਗੀਆਂ ਨੇ, ਬਾਹਰੋਂ ਆ ਰਹੀਆਂ ਨੇ ਘੋੜੀਆਂ ਜਾਂ ਬਾਹਰਲੀ ਸਟੇਟ ਤੋਂ ਆ ਰਹੀਆਂ ਨੇ, ਕਿੱਥੋਂ ਕਿੱਥੋਂ ਤੱਕ ਘੋੜੀਆਂ?
ਇਹ ਭਾਜੀ ਆਪਣੇ ਗੁਰਦਾਸਪੁਰ ਦੀਆਂ ਘੋੜੀਆਂ ਤਾਂ ਆਉਂਦੀਆਂ ਆਉਂਦੀਆਂ, ਆਪਣੇ ਹਿਮਾਚਲ ਤੋਂ ਘੋੜੀਆਂ ਆਉਂਦੀਆਂ ਜੀ, ਜੰਮੂ ਵਾਲੀ ਸਾਈਡ ਤੋਂ।
ਹੂੰ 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 ਜੀ ਜੀ ਹੂੰ, ਵਾਹ ਜੀ।
ਹੁਣ ਸਾਡੇ ਘੋੜੀਆਂ ਖੜੀਆਂ, ਇੱਕ ਹੁਸ਼ਿਆਰਪੁਰ ਤੋਂ ਖੜੀ ਆ, ਇੱਕ ਫਤਿਹਗੜ੍ਹ ਚੂੜੀਆਂ ਤੋਂ ਖੜੀ ਆ ਘੋੜੀ, ਦੋ ਭਰਾਉਣ ਵਾਸਤੇ ਆਈਆਂ, ਅੱਜ ਸਵੇਰ ਦੇ ਆਈਆਂ ਜੀ। ਹਾਂਜੀ
ਮੈਂ ਸੁਣਿਆ ਜੇਪੀ ਵੀਰ ਘੋੜੀਆਂ ਕਈ ਭਰਾ ਅੱਕ ਚੁੱਕੇ ਸੀ ਮਿਲਾ ਮਿਲਾ ਕੇ, ਜਿਨ੍ਹਾਂ ਦੇ ਵਿੱਚੋਂ ਇੱਕ ਮੇਰੇ ਖਿਆਲ ਤੁਸੀਂ ਦੱਸਿਆ ਵੀ ਬਾਬਾ ਜੀ ਵੀ ਨੇ ਵੀ ਆਪਣੇ ਘੋੜੇ ਤੋਂ।
ਹਾਂਜੀ ਹਾਂਜੀ।
ਬਾਬਾ ਜੀ ਬਾਕੀ ਗੱਲ ਤੁਸੀਂ ਪੂਰੀ ਕਰ ਦਿਓ ਜੀ ਸਰੋਤਿਆਂ ਨਾਲ।
ਸਾਰੇ ਬੈਠੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਜਿਹੜੇ ਸਾਹਮਣੇ ਵੀਡੀਓ ਦੇਖ ਰਹੇ ਨੇ ਵੀਰ, ਉਹਨਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰ ਜੀ, ਗੱਲ ਇਸ ਤਰ੍ਹਾਂ ਸੱਚੀ ਗੱਲ ਕਰਨੀ ਹੈ, ਨਾ ਕਦੇ ਝੂਠ ਬੋਲਿਆ ਤੇ ਨਾ ਬੋਲਣਾ।
ਜੀ। ਹੂੰ
ਮੇਰੇ ਕੋਲ ਸੱਗੂ ਦੀ ਵੱਛੀ ਬਹੁਤ ਚੰਗੀ, ਚੰਗੇ ਲੈਜੈਂਡ ਘੋੜਿਆਂ ਤੋਂ ਜਿਹੜੇ ਮੈਂ ਲੈ ਕੇ ਗਿਆ ਅੱਠ ਚੱਕਰ, ਮੈਂ ਇੱਕ ਲੱਖ ਸੱਠ ਹਜ਼ਾਰ ਰੁਪਇਆ ਡਾਕਟਰਾਂ ਦੇ ਕਿਰਾਏ ਤੇ ਖਰਚਿਆ।
ਹੂੰ ਜੀ ਜੀ ਹੂੰ ਇੱਕ ਲੱਖ ਸੱਠ ਹਜ਼ਾਰ ਰੁਪਇਆ ਡਾਕਟਰਾਂ ਦੇ ਕਿਰਾਏ ਦੇ।
ਸੱਠ ਹਜ਼ਾਰ ਰੁਪਇਆ ਜੀ ਡਾਕਟਰਾਂ ਦੀ ਫੀਸ ਤੇ ਕਿਰਾਏ ਤੇ ਖਰਚ ਚੁੱਕਿਆ।
ਅੱਛਾ ਅੱਛਾ, ਕਿਰਾਇਆ ਤੇ ਫੀਸ ਮੰਨ ਲਓ ਚੈੱਕ ਪਾਸ ਦੀ ਜੀ।
ਹਾਂਜੀ ਹਾਂਜੀ। ਤੇ ਕੋਈ ਵੀ ਰਿਸਪੌਂਸ ਨਹੀਂ ਮਿਲਿਆ।
ਹੂੰ
ਸਾਰੇ ਸਾਰੇ ਭਰਾਵਾਂ ਨੇ ਇਹ ਗੱਲ ਕੀਤੀ ਹੈ ਕਿ ਘੋੜੀ ਵੇਚ ਲੈ ਯਾਰ, ਦੋ ਪੈਸੇ ਬਈ ਇੰਨੇ ਦੀ ਤੇਰੀ ਘੋੜੀ ਨਹੀਂ ਹੋਣੀ ਜਿੰਨੇ ਤੂੰ ਪੈਸੇ ਉੱਤੇ ਲਾ ਕੇ ਬਹਿ ਗਿਆ।
ਹੂੰ ਹੂੰ ਹੂੰ
ਤੇ ਮੈਂ ਤੇ ਵੀਰ ਨੂੰ ਜਾਣਦਾ ਹੀ ਨਹੀਂ ਸੀ ਕਿ ਇਹਨਾਂ ਵੀਰ ਨਾ ਪਿੰਕੇ ਵੀਰ ਨੂੰ ਨਾ ਇਹਨਾਂ ਨੂੰ ਜਾਣਦਾ ਸੀ, ਮੈਂ ਹਿਮਾਚਲ ਦਾ।
ਹੂੰ ਜੀ।
ਮੰਡੀ ਗਿਆ, ਮੈਂ ਘੋੜਾ ਵੇਖਣ ਲੱਗ ਪਿਆ ਉੱਥੇ, ਤੇ ਇਹਨਾਂ ਨੇ ਮੈਨੂੰ ਬਾਹਲ ਲਿਆ।
ਹੂੰ ਹੂੰ
ਕਹਿੰਦੇ ਵੀਰ ਜੀ ਕਿੱਥੇ ਹੋ? ਮੈਂ ਕਿਹਾ ਇੱਦਾਂ ਇੱਦਾਂ ਯਾਰ।
ਜੀ।
ਤੁਹਾਡੇ ਘਰ ਕਿੱਥੇ? ਕਹਿੰਦੇ ਫਲਾਣੀ ਫਲਾਣੀ ਜਗ੍ਹਾ ਸਾਡੇ ਘਰ ਹੈਗਾ। ਮੈਂ ਕਿਹਾ ਯਾਰ ਮੈਨੂੰ ਚਾਲੀ ਪੰਤਾਲੀ ਕਿਲੋਮੀਟਰ ਪੈਂਦਾ ਤੇ ਮੇਰੀ ਘੋੜੀ ਬੜੀ ਖਰਾਬ ਹੋਣ ਡਈ ਹੈ।
ਜੀ। ਹੂੰ
ਕਹਿੰਦੇ ਵੀਰ ਜੀ ਦਿਓ ਮੌਕਾ, ਆਓ ਤੁਸੀਂ ਸਾਡੇ ਕੋਲ ਆਓ ਤੇ ਅਸੀਂ ਤੈਨੂੰ ਚੈੱਕ ਪਾਸ ਕਰਾ ਕੇ ਦੇਵਾਂਗੇ।
ਜੀ। ਹੂੰ
ਇਹਨਾਂ ਵਿਚਾਰਿਆਂ ਨੇ ਵੀ ਮਿਹਨਤ ਕੀਤੀ ਸਮਝ ਲਓ।
ਹੂੰ
ਘੋੜੀ ਨੇ ਹੀਟ ਕੱਢੀ, ਮੈਂ ਗਿਆ ਨਾ ਕਿਸੇ ਡਾਕਟਰ ਤੋਂ ਚੈੱਕ ਕਰਾਈ, ਬਿਲਕੁਲ ਨਹੀਂ।
ਅੱਛਾ, ਉਧਰ ਨਹੀਂ ਚੈੱਕ ਕਰਾਈ?
ਜੇਪੀ ਵੀਰ ਕਹਿੰਦਾ ਕਹਿੰਦਾ ਮੈਂ ਬਾਬੇ ਦੀ ਸੇਵਾ ਕਰਨਾ ਯਾਰ, ਆ ਜਾ ਮੇ- ਬਾਬੇ ਦੇ ਧਿਆਨ ਕਰਕੇ। ਮੈਂ ਕਿਹਾ ਚੱਲ ਠੀਕ ਹੈ।
ਹਾਂ
ਉਹ ਗੁਰਦੁਆਰਾ ਸਾਹਿਬ ਇਹਨਾਂ ਲੱਗੇ ਬੀਬੀ ਸੁੰਦਰੀ ਜੀ ਦਾ, ਕਹਿੰਦੇ ਉੱਥੇ ਮੱਥਾ ਟੇਕ ਕੇ ਆ ਜਾ ਬਾਬਾ।
ਜੀ, ਹੂੰ ਜੀ।
ਮੈਂ ਆ ਗਿਆ ਜੀ। ਘੋੜੀ ਮੇਰੀ ਚੈੱਕ ਪਾਸ ਹੋ ਗਈ ਦੋ ਮਹੀਨੇ ਦੀ।
ਵਾਹ ਜੀ ਵਾਹ, ਸਭ ਤੋਂ ਸਭ ਤੋਂ ਵਧੀਆ ਗੱਲ ਹੋ ਗਈ।
ਠੀਕ ਹੈ, ਹਾਂਜੀ, ਮੇਰੇ ਵਾਸਤੇ ਤੇ ਰੱਬ ਹੋ ਕੇ ਟੱਕਰਿਆ ਜੀ ਘੋੜਾ।
ਹਾਂ ਜੀ,
ਵਾਹਿਗੁਰੂ ਦੀ ਲੰਬੀ ਲੰਬੀ ਉਮਰ ਕਰੇ। ਤੇ ਮੈਂ ਹੋਰ ਵੀ ਵੀਰਾਂ ਅੱਗੇ ਰਿਕੁਐਸਟ ਕਰਨਾ, ਫਸੇ ਫਸਾਏ ਵੀਰ ਨਾ ਦੂਰੋਂ ਨੇੜੋਂ ਜੋ ਵੀ ਹੈਗਾ, ਬੰਦਾ ਵੀ ਚੰਗਾ ਆ, ਘੋੜੀਆਂ ਰੱਖਣ ਵਾਸਤੇ ਵੀ ਜਗ੍ਹਾ ਇਹਦੇ ਕੋਲ ਹੈਗੀ ਆ, ਰੋਟੀ ਪਾਣੀ ਦਾ ਚੰਗਾ ਪ੍ਰਬੰਧ ਹੈ।
ਬਿਲਕੁਲ। ਹੂੰ ਜੀ। ਹੂੰ ਜੀ।
ਠੀਕ ਹੈ ਜੀ। ਤੇ ਮੈਂ ਤਾਂ ਕਹਾਂਗਾ ਕਿ ਆਪਣਾ ਕੀਮਤੀ ਟਾਈਮ ਕੱਢ ਕੇ ਪਹਿਲੇ ਘੋੜਾ ਵੇਖੋ ਯਾਰ।
ਹੂੰ ਬਿਲਕੁਲ।
ਠੀਕ ਹੈ ਜੀ। ਜੇ ਘੋੜਾ ਚੰਗਾ ਲੱਗੇ ਤੇ ਘੋੜੀ ਲੈ ਕੇ ਆਇਓ, ਨਹੀਂ ਤਾਂ ਨਾ ਆਇਓ।
ਹੂੰ ਜੀ। ਵਾਹ ਜੀ ਵਾਹ, ਬਿਲਕੁਲ।
ਠੀਕ ਹੈ ਜੀ। ਜੇ ਘੋੜਾ ਪਸੰਦ ਨਾ ਆਵੇ, ਜਿੰਨਾ ਖਰਚਾ ਕਰਕੇ ਤੁਸੀਂ ਆਓਗੇ ਉਹ ਖਰਚਾ ਮੈਂ ਦੇਵਾਂਗਾ, ਉਹ ਜ਼ਿੰਮੇਵਾਰੀ ਮੈਂ ਲੈਣਾ, ਔਨ ਰਿਕਾਰਡ ਔਨ ਵੀਡੀਓ।
ਹੂੰ ਹੂੰ ਜੀ।
ਜੇ ਤੁਸੀਂ ਘੋੜੇ 'ਚ ਕੋਈ ਨੁਕਸ ਕੱਢ ਕੇ ਚੱਲ ਜਾਓ, ਕਿਰਾਏ ਦੀ ਜ਼ਿੰਮੇਵਾਰੀ ਮੇਰੀ ਹੈ, ਰੋਟੀ ਪਾਣੀ ਦਾ ਖਰਚਾ ਜੋ ਤੁਹਾਡਾ ਜੋ ਵੀ ਖਰਚਾ ਹੋਏਗਾ ਰਸਤੇ ਦੇ ਵਿੱਚ ਉਹ ਮੈਂ ਭਰਾਂਗਾ।
ਹੂੰ ਇੱਥੇ ਰੱਖ। ਹੂੰ ਇਸ ਤੋਂ ਵੱਡੀ ਗੱਲ ਨਹੀਂ ਹੋ ਸਕਦੀ ਵੈਸੇ, ਕਿਉਂਕਿ ਇਹਨਾਂ ਨੇ ਰਿਜ਼ਲਟ ਲਿਆ ਹੈ ਸੱਜਣੋ। ਜਿਹੜੇ ਬੰਦਾ, ਹਾਂ, ਕਿਉਂਕਿ ਜਿਹੜਾ ਦਰ ਦਰ ਤੇ ਭਟਕ ਕੇ ਬੰਦਾ ਅੱਕ ਚੁੱਕਿਆ, ਤੁਹਾਡੀ ਗੱਲ ਸੁਣੋ ਵੀ ਯਾਰ ਨਹੀਂ ਛੱਡ ਖਹਿੜਾ, ਤੇ ਕਦੇ ਕਦੇ ਦਿਮਾਗ 'ਚ ਇਹ ਵੀ ਆਈ ਹੋਊਗੀ ਬਾਬਾ ਜੀ ਵੀ ਵੇਚ ਦਈਏ ਯਾਰ ਘੋੜੀ, ਜਾਂ ਕਿ ਦਿਮਾਗ 'ਚ ਇਹ ਆਉਂਦੀ ਵੀ ਯਾਰ ਮੈਂ ਫਸਿਆ ਬੈਠਾ ਹੋਰ ਨੂੰ ਨਾ ਫਸਾ ਦਾਂ।
ਬਿਲਕੁਲ, ਮੈਨੂੰ ਰੱਬ ਹੋ ਕੇ ਟੱਕਰਿਆ ਜੀ। ਮੈਂ ਮੈਂ ਵੀਰ ਜੀ ਮੈਂ ਤੇ ਇਹ ਸੋਚਿਆ ਕਿ ਕਿਸੇ ਨੂੰ ਨਹੀਂ ਪਸੰਦ, ਝੂਠ ਨਹੀਂ ਮੈਂ ਕਹਿਣਾ।
ਹੂੰ ਹੂੰ
ਉਹ ਫੌਜੀ ਵੀਰ ਨਾਲ ਡਾਲੇ ਵਾਲੇ, ਉਹ ਕਹਿਣ ਲੱਗੇ ਬਾਬਾ ਇਦਾਂ ਦੀ ਬਸ਼ੇਰੀਆਂ ਮਿਲਦੀਆਂ ਨਾ ਹੁੰਦੀਆਂ, ਜੇ ਲੈਣ ਜਾਵੇਂਗਾ ਨਾ ਕਿਤੇ ਤੈਨੂੰ ਪਤਾ ਲੱਗ ਜਾਣਾ, ਖਰਚਾ ਆਣਾ ਗਿਣ, ਇਹਦੀ ਤੂੰ ਕੁਆਲਿਟੀ ਪਛਾਣ ਬਸ਼ੇਰੀ ਦੀ।
ਜੀ। ਹੂੰ ਹੂੰ ਜੀ।
ਕੋਈ ਗੱਲ ਨੀ, ਆਪੇ ਬਾਬਾ ਕਿਰਪਾ ਕਰਨਗੇ। ਤੇ ਕਿਰਪਾ ਵਾਕਿਆ ਬਾਬੇ ਨੇ ਕਰਤੀ ਜੀ।
ਹੂੰ ਹੁਣ ਕਿੰਨੇ ਮਹੀਨਿਆਂ ਦੀ ਚੈੱਕ ਪਾਸ ਹੈ ਜੀ?
ਇਹ ਤਾਂ ਮੈਂ ਇਹਨੂੰ ਬਾਬਾ ਦੋ ਮਹੀਨੇ ਚੱਕ ਪਾਸ ਹੋ ਗਏ, ਉੱਤੇ ਦਿਨ ਚੜ੍ਹ ਗਏ ਨੇ।
ਜੀ।
ਠੀਕ ਹੈ ਜੀ, ਕਿਰਪਾ ਵਾਹਿਗੁਰੂ ਦੀ ਜੀ।
ਜੀ। ਜੀ।
ਮੈਂ ਕਹਿੰਦਾ ਵੀ ਘੋੜੇ ਨਾਲ ਅਟੈਚਮੈਂਟ ਇਦਾਂ ਦੀ, ਇੰਨੀ ਖਤਰਨਾਕ ਘੋੜੀ ਜਿਹੜੀ ਉਹ ਵੀ ਸੀਲ ਹੋ ਗਈ, ਇਹਦੇ ਵਰਗੀ ਹੋ ਗਈ।
ਹੂੰ ਹੂੰ ਹੂੰ
ਜਿੱਦਾਂ ਇਹ ਠੰਡਾ ਆ ਉਹ ਵੀ ਠੰਡੀ ਹੋ ਗਈ। ਔਨ ਰਿਕਾਰਡ ਤੁਸੀਂ ਦੇ ਸਕਦੇ ਹੋ, ਉਹਦੀ ਪਹਿਲੀ ਵੀ ਕੁਆਲਿਟੀ ਪੁੱਛ ਸਕਦੇ ਹੋ।
ਜੀ।
ਜਿਹਨਾਂ ਘੋੜਿਆਂ ਵਾਲਿਆਂ ਕੋਲ ਗਈ ਆ ਨਾ ਘੋੜੀ, ਉਹ ਮੈਂ ਉਹਦਾ ਨਾਂ ਲੈ ਦਿਆਂਗਾ, ਮੈਂ ਕਿਸੇ ਨੂੰ ਬਦਨਾਮ ਨਹੀਂ ਕਰਨਾ ਚਾਹੁੰਦਾ।
ਜੀ
ਜੇ ਕੋਈ ਪੁੱਛਣਾ ਚਾਹਵੇ ਵੀਰ, ਠੀਕ ਹੈ, ਸਾਰੇ ਚੰਗੇ ਨੇ, ਸਾਰਿਆਂ ਨੇ ਮਿਹਨਤ ਕੀਤੀ ਹੈ, ਮੁਕੱਦਰ ਵੀ ਸੀਗੇ।
ਜੀ। ਸਾਰੇ ਚੰਗੇ ਆਪਣੇ ਲਈ ਭਰਾ, ਸਤਿਕਾਰਯੋਗ, ਬਿਲਕੁਲ। ਆਪਣੇ ਗੱਲ ਕਰਮਾਂ ਤੇ ਆ ਜਾਂਦੀ ਹੈ ਨਾ, ਆਪਣੇ ਕਰਮਾਂ 'ਚ ਉਹਨਾਂ ਦਾ ਬੱਚਾ ਨਹੀਂ ਸੀ ਹੈਗਾ ਜਾਂ ਇਦਾਂ ਦੀ, ਹਾਂ ਆਪਣੇ ਕਰਮਾਂ 'ਚ ਹੀ ਇਹਦਾ ਬੱਚਾ ਸੀਗਾ, ਗੱਲ ਤਾਂ ਉੱਥੇ ਆਈ ਦੀ ਫੇਰ।
ਬਿਲਕੁਲ ਬਿਲਕੁਲ, ਉਹਨਾਂ ਵੀ ਮਿਹਨਤ ਕੀਤੀ ਵਿਚਾਰਿਆਂ ਨੇ, ਝੂਠ ਨਹੀਂ ਕਹਿਣਾ। ਹਾਂ,
ਬਾਕੀ ਮੈਂ ਸੁਣਿਆ ਬਾਬਾ ਜੀ ਵੀ ਪਿੱਛੇ ਬੈਠੇ, ਇਹਨਾਂ ਦੀਆਂ ਘੋੜੀਆਂ ਵੀ ਪ੍ਰੈਗਨੈਂਟ ਕੀਤੀਆਂ ਜੀ?
ਤੇ
ਹਾਂਜੀ ਹਾਂਜੀ।
ਕਿੰਨੀਆਂ ਘੋੜੀਆਂ ਬਾਬਾ ਜੀ ਦੀਆਂ?
ਮੇਰੀਆਂ ਤਿੰਨ ਘੋੜੀਆਂ ਨੇ ਜੀ।
ਤਿੰਨ ਘੋੜੀਆਂ ਤੁਹਾਡੀਆਂ ਚੈੱਕ ਪਾਸ ਹੋ ਗਈਆਂ ਜੀ?
ਚੈੱਕ ਪਾਸ ਤਿੰਨੇ ਹੋ ਗਏ।
ਵਾਹ ਜੀ ਵਾਹ। ਤੇ ਟੋਟਲ ਕਿੰਨੀਆਂ, ਸਤਵੰਜਾ ਅਠਵੰਜਾ ਘੋੜੀਆਂ ਕਹਿ ਰਹੇ ਹੋ ਵੀ?
ਚੈੱਕ।
ਚੈੱਕ ਪਾਸ ਹੋ
ਚੈੱਕ ਪਾਸ ਹੁਣ
ਪਾਸ ਹੋ ਗਈ।
ਗਈਆਂ ਜੀ।
ਤੱਕ ਕਰ ਚੁੱਕੇ ਹੋ,
ਹਾਂਜੀ ਹਾਂਜੀ।
ਹਾਂਜੀ ਹਾਂਜੀ
ਤੇ ਹੁਣ ਫਿਰ ਘੋੜੀਆਂ ਇਸ ਟਾਈਮ ਤੇ ਗਰਮੀਆਂ ਦੇ ਟਾਈਮ ਆ, ਹੁਣ ਘੋੜੀਆਂ ਮਿਲਦੀਆਂ ਨੇ ਜਾਂ ਕਿੱਦਾਂ ਦੀ ਐਵਰੇਜ ਚੱਲ ਰਹੀ ਹੈ?
ਹਾਂਜੀ। ਨਹੀਂ, ਆਉਂਦੀਆਂ ਘੋੜੀਆਂ ਆਉਂਦੀਆਂ ਜੀ।
ਅੱਛਾ, ਸਿਲੇ ਵਾਲੀਆਂ ਆਉਂਦੀਆਂ ਕਿ ਜਾਂ ਵੈਸੇ ਵੀ ਆ ਜਾਂਦੀਆਂ?
ਹਾਂਜੀ। ਸਿਲੇ ਵਾਲੇ ਆਉਂਦੀਆਂ, ਉੱਦਾਂ ਵੀ ਆਉਂਦੀਆਂ ਜੀ।
ਜਿਹਨੂੰ ਘੋੜਾ ਚੰਗਾ ਲੱਗਦਾ ਘੋੜੀ ਆਉਂਦੀ ਹੈ।
ਹਾਂਜੀ ਹਾਂਜੀ, ਜ਼ਰੂਰ।
ਵਾਹ,
ਕਈ ਵੀਰਾਂ ਦਾ ਫੋਨ ਆਉਂਦਾ ਪਿਆ ਘੋੜੇ ਦੀ ਵੀਡੀਓ ਪਾਓ।
ਹਾਂ
ਹਾਂਜੀ, ਅੱਧਾ ਆਪਾਂ ਫੋਟੋ ਖਿੱਚ ਕੇ ਭੇਜਦੇ ਹਾਂ, ਕਈ ਕਹਿੰਦੇ ਵੀਡੀਓ ਨਹੀਂ ਤੁਸੀਂ ਕਰਾਈ ਹੈਗੀ, ਵੀਡੀਓ ਪਹਿਲੀ ਵੀਡੀਓ ਕਰਾਈ।
ਜੀ
ਮੈਂ ਕਿਹਾ ਚਲੋ ਵੀਡੀਓ ਕਰਾਉਂਦੇ ਭਰਾ ਕੋ।
ਜੀ, ਬਹੁਤ ਵਧੀਆ ਬਾਈ।
ਹਾਂਜੀ।
ਅੱਛਾ, ਬਾਕੀ ਇਸ ਟਾਈਮ ਤੇ ਸੇਵਾ ਕੀ ਲੈ ਰਹੇ ਹੋ, ਉਹ ਵੀ ਥੋੜਾ ਜਿਹਾ ਆਪਾਂ ਭਰਾਵਾਂ ਨੂੰ।
ਸੇਵਾ ਵੀਰ ਜੀ ਆਪਾਂ ਹੁਣ ਪੰਦਰਾਂ ਹਜ਼ਾਰ ਰੁਪਏ ਫੀਸ ਕੀਤੀ ਹੈ ਜੀ।
ਪੰਦਰਾਂ ਹਜ਼ਾਰ ਰੁਪਈਆ ਜਾਇਜ਼ ਹੈ ਬਿਲਕੁਲ ਜੀ।
ਹਾਂਜੀ ਹਾਂਜੀ ਭਾਈ,
ਅੱਛਾ, ਜੇ ਕੋਈ ਭਰਾ ਦੂਰੋਂ ਨੇੜੇ ਆਉਂਦਾ ਹੈ,
ਉਹਦਾ ਮਾਨਤਾਨ ਕਰਾਂਗੇ ਭਾਈ, ਜ਼ਰੂਰ ਕਰਾਂਗੇ।
ਫੁੱਲ ਮਾਨਤਾਨ ਹੋਊਗਾ?
ਹੋਊਗਾ ਹੋਊ।
ਕਹਿਣ ਦੀ ਗੱਲ ਤੇ ਨਹੀਂ ਹੋ ਜਾਊਗਾ?
ਨਹੀਂ ਨਹੀਂ ਜੀ, ਬਿਲਕੁਲ ਬਿਲਕੁਲ।
ਠੀਕ ਹੈ। ਬਾਕੀ ਬੰਦੇ ਭਾਈ ਜ਼ਬਾਨ ਵਾਲੇ ਆ ਤੇ ਬੜੇ ਵਧੀਆ ਬੰਦੇ ਆ, ਕਹਿ ਦਈਏ ਵੀ ਇਹ ਨਹੀਂ ਮੈਂ ਕੋਲੇ ਬੈਠਾ ਹਾਂ, ਬਾਹਰ ਵੀ ਜੇ ਕੋਈ ਭਰਾਵਾਂ ਬਾਰੇ ਪੁੱਛਦਾ ਹੈ ਤਾਂ ਜਿਹੜਾ ਚੰਗਾ ਹੈ ਉਹ ਚੰਗਾ ਹੀ ਨਿਕਲਦਾ ਮੂੰਹ। ਤੇ ਇੱਕ ਵਾਰੀ ਆਪਾਂ ਵੀ ਜਿੱਦਾਂ ਦੀ ਵੀ ਤੁਸੀਂ ਘੋੜੀ ਭਰਾਉਣਾ ਚਾਹੁੰਦੇ ਹੋ, ਚੰਗਾ ਬੱਚਾ ਲੈਣਾ ਚਾਹੁੰਦੇ ਹੋ, ਚਾਹੁੰਦੇ ਹੋ ਕਿ ਯਾਰ ਸੋਹਣੇ ਸੋਹਣੇ ਜਿੱਦਾਂ ਦਾ ਘੋੜਾ ਹੈ, ਕਹਿ ਦਈਏ ਵੀ ਉੱਬਲਦੇ ਦੁੱਧ ਵਰਗਾ, ਨਰਮੇ ਦੀ ਫੁੱਟੀ ਵਰਗਾ ਕਹਿ ਦਈਏ, ਜਾਂ ਗੁਲਾਬੀ ਪੁਣਾ ਵੀ ਇਹਦੇ 'ਚ ਪ੍ਰਮਾਤਮਾ ਨੇ ਕੁੱਟ-ਕੁੱਟ ਕੇ ਭਰਿਆ, ਜਦੋਂ ਤੁਰਦਾ ਤੇ ਗੁਲਾਬੀ ਰੰਗ ਕੱਢਦਾ ਆਉਂਦਾ ਹੈ, ਗੁਲਾਬ ਦੇ ਫੁੱਲ ਵਾਂਗੂ, ਕਮਲ ਦੇ ਫੁੱਲ ਵਾਂਗੂ ਖਿੜਦਾ ਆਉਂਦਾ। ਜੇ ਉਹੋ ਜਿਹਾ ਬੱਚਾ ਭਾਲਦੇ ਹੋ ਤਾਂ ਤੁਹਾਡੀ ਇੱਥੇ ਆਣ ਕੇ ਪੂਰਤੀ ਹੋ ਸਕਦੀ ਹੈ। ਤੁਸੀਂ ਭਰਾਵਾਂ ਦੇ ਕੋਲ ਸਿਰਫ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਘੋੜੀ ਆਪਣੀ ਮੇਟ ਕਰਵਾ ਸਕਦੇ ਹੋ। ਬਾਕੀ ਜਿੱਦਾਂ ਬਾਬਾ ਜੀ ਨੇ ਕਿਹਾ ਵੀ ਰੈਸ਼ ਦੀ ਕੋਈ ਪ੍ਰੋਬਲਮ ਤਾਂ ਨਹੀਂ ਜੀ ਆਪਾਂ ਨੂੰ?
ਕੋਈ ਚੱਕਰ ਨਹੀਂ।
ਨਹੀਂ ਜੀ, ਕੋਈ ਕੋਈ ਗੱਲ ਹੀ ਨਹੀਂ।
ਤੇ ਮੈਂ ਸੁਣਿਆ ਖਰੀਦ ਵੇਚ ਦਾ ਵੀ ਕਰ ਲੈਂਦੇ ਹੋ ਮਾੜਾ ਮੋਟਾ।
ਹਾਂਜੀ ਹਾਂ- ਹਾਂਜੀ
ਹੁਣ ਇਸ ਟਾਈਮ ਤੇ ਖੜੀਆਂ ਕੋਈ ਨਗ ਖੜਾ ਵੇਚਣ ਵਾਲਾ?
ਹਾਂਜੀ, ਆਪਣੇ ਕੋਲ ਤਿੰਨ, ਦੋ ਵਛੇਰੀ ਖੜੀ ਹੈ, ਇੱਕ ਘੋੜੀ ਖੜੀ ਹੈ ਜੀ।
ਉਹਨਾਂ ਦੀ ਡਿਟੇਲ ਮਾੜੀ ਜੀ ਦੱਸ ਹੀ ਦਈਏ ਜੀ।
ਇੱਕ ਨੀਲੀ ਵਛੇਰੀ ਆ, ਇੱਕ ਨੁਕਰੀ ਵਛੇਰੀ ਆ ਜੀ।
ਅੱਛਾ, ਪਹਿਲਾਂ ਨੁਕਰੀ ਬਾਰੇ ਦੱਸ ਦਈਏ ਜੀ, ਨੁਕਰੀ ਕਿਹੜੇ ਬਾਪ ਦੀ ਧੀ ਹੈ?
ਉਹ ਅਨਨੋਨ ਬਲੱਡ ਲਾਈਨ ਆ ਜੀ।
ਅਨਨੋਨ ਹੈ।
ਹਾਂਜੀ।
ਕਿੰਨੀ ਉਮਰ ਤੇ ਕਿੰਨੀ ਕੁ ਹਾਈਟ ਹੈ?
ਬਾਰਾਂ ਮਹੀਨਿਆਂ ਦੀ ਆ।
ਅੱਛਾ ਜੀ, ਹਾਂ ਜੀ
ਹਾਂਜੀ, ਬਾਰਾਂ ਮਹੀਨਿਆਂ ਦੀ ਆ, ਸਤਵੰਜਾ ਇੰਚ ਹਾਈਟ ਆ। ਹਾਂਜੀ, ਤੇ ਇੱਕ ਗਿਆਰਾਂ ਮਹੀਨੇ ਵਛੇਰੀ ਸਾਡੇ ਖਲੋਤੀ ਹੈ ਨੀਲੀ, ਉਹਦੀ ਉਨਾਹਠ ਇੰਚ ਹਾਈਟ ਆ ਜੀ।
ਜੀ। ਅੱਛਾ, ਉਹ ਕਿਹੜੇ ਬਾਪ ਦੀ ਹੈ?
ਹਾਂਜੀ। ਉਹਦੀ ਸੋਨਾਲੀਕਾ ਘੋੜੇ ਦੀ। ਹਾਂ ਹਾਂਜੀ
ਸੋਨਾਲੀਕਾ ਘੋੜੇ ਦੀ ਕਹਿੰਦੇ ਆ ਜੀ। ਅੱਛਾ, ਇਹ ਵੇਚਣ ਲਈ ਹੈ।
ਹਾਂਜੀ।
ਹੋਰ ਵੀ ਕੋਈ ਹੈਗੀ ਹੈ ਵੇਚਣ ਵਾਲੀ
ਹੋਰ ਆਪਣੇ ਕੋਲ ਇੱਕ ਲਾਲ ਚੰਬੀ ਅ, ਘੋੜੀ ਖੜੀ ਹੈ ਜੀ।
ਜੀ?
ਹਾਂਜੀ।
ਉਹਦੀ ਹਾਈਟ ਕਿੰਨੀ ਹੈ ਜੀ?
ਉਹਦੀ ਉਨਾਹਠ ਇੰਚ ਹਾਈਟ ਆ।
ਉਹ ਕਿੰਨੀ ਉਮਰ ਉਹਦੀ?
ਉਹਦੀ ਪੰਜ ਕੁ ਸਾਲ ਹੈ।
ਪੰਜ ਕੁ ਸਾਲ ਹੈ।
ਹਾਂਜੀ।
ਇਹ ਜਿਹੜੇ ਦੋ ਤਿੰਨ ਜਾਨਵਰ ਤੁਹਾਨੂੰ ਸੱਜਣੋਂ ਵਿਖਾਏ ਆ, ਇਹ ਫੋਰ ਸੇਲ ਨੇ। ਤੇ ਰੇਟ ਕਿੱਦਾਂ ਦਾ ਹੈ? ਰੇਟ ਵੀ ਦੱਸਣਾ ਚਾਹੋਗੇ ਜੇਪੀ ਬਾਈ ਕੇ ਜਾਂ ਫੋਨ ਤੇ ਕਰ ਲਓਗੇ?
ਰੇਟ ਮੌਕੇ ਤੇ ਕਰ ਲਾਂਗੇ ਜੀ, ਕੋਈ ਆਵੇ ਭੈਣ ਭਰਾ। ਹਾਂਜੀ।
ਇੰਨਾ ਕੁ ਹਿੰਟ ਦੇ ਦਿਆ ਕਰੋ ਮਾੜਾ ਜਿਹਾ ਵੀ ਵਟਾ ਭਾਰਾ ਤੇ ਨਹੀਂ ਬਾਲਾ, ਹਲਕੇ ਜੀ ਲੋਟ ਆ ਜੂ ਨਾ, ਹਨਾ?
ਨਹੀਂ ਨਹੀਂ, ਕੋਈ ਭਾਰਾ ਨਹੀਂ ਜੀ, ਹਲਕੇ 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 ਜੀ।
ਕਿਉਂਕਿ ਅਗਲਾ ਮੁੜ ਕੇ ਕਈ ਵਾਰੀ ਫੋਨ ਕਰਨ ਨੂੰ ਵੀ ਝਿਕ ਜਾਂਦਾ ਕਿ ਯਾਰ ਪਤਾ ਨਹੀਂ
ਬਿਲਕੁਲ ਬਿਲਕੁਲ।
ਨਹੀਂ ਨਹੀਂ ਨਹੀਂ, ਹਲਕੇ ਜੀ, ਹਲਕੇ, ਕੋਈ ਚੱਕਰ ਨਹੀਂ।
ਅਗਲਾ ਕੀ ਬੋਲੇ। ਸੋ ਸਾਨੂੰ ਕਮੈਂਟਾਂ ਦੇ ਵਿੱਚ ਬਹੁਤ ਭਰਾ ਕਹਿੰਦੇ ਆ ਵੀ ਬਾਈ ਤੁਸੀਂ ਵੀਡੀਓ ਪਾਉਣ ਦਾ ਕੀ ਫਾਇਦਾ, ਤੁਸੀਂ ਦੱਸਦੇ ਨਹੀਂ ਰੇਟ। ਤੇ ਅਸੀਂ ਕਿ ਮੈਂ ਕਹਿੰਦਾ ਹੁੰਦਾ ਵੀ ਜੇ ਤੁਸੀਂ ਘੋੜੀ ਤਾਂ ਰੱਖ ਸਕਦੇ ਹੋ ਜੇ ਤੁਹਾਡੇ 'ਚ ਇਹ ਅੰਦਰੋਂ ਜਰਕ ਹੈ ਨਾ ਵੀ ਯਾਰ ਮੈਂ ਕਿਸੇ ਨੂੰ ਫੋਨ ਕਰਕੇ ਗੱਲ ਤਾਂ ਕਰ ਲਾਂ। ਜੇ ਤੁਸੀਂ ਗੱਲ ਕਰ ਨਹੀਂ ਕਰ ਸਕਦੇ, ਮੇਰਾ ਖਿਆਲ ਘੋੜੀ ਵੀ ਨਹੀਂ ਬੰਦਾ ਰੱਖ ਸਕਦਾ। ਤੇ ਤੁਸੀਂ ਮੇਰੇ ਭਰਾ ਜ਼ਰੂਰ ਇੰਨਾ ਕੁ ਹੌਸਲਾ ਕਰਿਆ ਕਰੋ ਵੀ ਫੋਨ ਹੀ ਕਰਨਾ ਇੱਕ, ਜੇ ਤਾਂ ਗੱਲ ਬਣਦੀ ਹੈ ਤੇ ਸੌ ਹੱਥ ਰੱਸਾ ਦੇ ਸਿਰੇ ਤੇ ਗੰਢ ਠੀਕ ਹੈ, ਨਹੀਂ ਬਣਦੀ ਤੇ ਭਾਈ ਤੁਸੀਂ ਆਪਣੇ ਘਰੇ ਤੇ ਬਾਈ ਹੁਣੀ ਆਪਦੇ ਘਰੇ। ਬਾਕੀ ਹੋਰ ਕੋਈ ਜਾਂਦੇ ਜਾਂਦੇ ਪਿੰਕੇ ਵੀਰ ਕੋ ਗੱਲ ਰਹਿ ਗਈ ਹੋਵੇ ਜਾਂ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਤੇ ਭਰਾਵਾਂ ਨੂੰ ਜ਼ਰੂਰ ਸਾਂਝ ਪਾ ਦਈਏ।
ਕੁਛ ਨਹੀਂ ਜੀ, ਹੋਰ ਵਧੀਆ ਸਭ ਠੀਕ ਆ।
ਇੱਕ ਮੈਸੇਜ ਸਰ, ਜੇ ਤੁਸੀਂ ਟਾਈਮ ਦਿਓ ਤਾਂ ਮੈਂ ਦੇਣਾ ਚਾਹੁੰਦਾ।
ਜੀ ਜੀ ਜ਼ਰੂਰ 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 ਬਾਬਾ ਜੀ, ਹੁਕਮ ਕਰੋ।
ਮੈਸੇਜ ਨਹੀਂ ਹੈ, ਰਿਕੁਐਸਟ ਹੈ ਵੀਰ।
ਹੂੰ
ਕਈ ਵੀਰ ਨਾ ਅੱਜ ਕੱਲ੍ਹ ਹੈ ਤਾਂ ਵਧੀਆ ਵੈਸੇ ਕਹੀਏ ਤਾਂ ਸੋਸ਼ਲ ਮੀਡੀਆ ਤੇ ਆਪਣੀ ਘੋੜੀ ਵਿਖਾਉਣੀ ਆ, ਵਛੇਰੀ ਵਿਖਾਉਣੀ ਆ, ਘੋੜਾ ਵਿਖਾਉਣਾ ਕਿਸੇ ਨੂੰ, ਠੀਕ ਹੈ ਜੀ।
ਹੂੰ ਬਿਲਕੁਲ ਜੀ।
ਜੋ ਪ੍ਰੋਪਰ ਹਾਈਟ ਹੈ ਮੇਰੇ ਵੀਰ ਉਹੀ ਦੱਸਣ, ਠੀਕ ਹੈ ਜੀ।
ਹੂੰ ਹੂੰ ਬਿਲਕੁਲ
ਨਾ ਤੇ ਤੁਹਾਡਾ ਜਾਨਵਰ ਕਿਸੇ ਨੇ ਖੋਲ ਕੇ ਲੈ ਜਾਣਾ, ਨਾ ਤੁਸੀਂ ਕਿਸੇ ਜੇਬ ਚੋਂ ਪੈਸੇ ਕੱਢ ਸਕਦੇ ਹੋ।
ਜੀ। ਹੂੰ
ਜਿਹਨੇ ਤੁਹਾਨੂੰ ਪੈਸੇ ਦੇਣੇ ਨੇ ਉਹਨਾਂ ਜਾਨਵਰ ਦੇਖ ਕੇ ਪੈਸੇ ਦੇਣੇ ਨੇ, ਠੀਕ ਹੈ ਜੀ।
ਜੀ, ਕੋਈ ਸ਼ੱਕ ਨਹੀਂ, ਬਿਲਕੁਲ।
ਤੁਸੀਂ ਕਹੋਗੇ ਅਸੀਂ ਸੱਠ ਇੰਚ ਦੀ ਘੋੜੀ ਨੂੰ ਬਾਹਠ ਦੱਸ ਕੇ ਜਾਂ ਤਰੇਹਠ ਦੱਸ ਕੇ ਸਾਈ ਲੈ ਲਓ ਕੋਈ ਪੰਜ ਹਜ਼ਾਰ ਰੁਪਈਆ, ਫਰਕ ਪਏਗਾ ਵੀਰ ਜੀ।
ਹੂੰ ਬਿਲਕੁਲ।
ਅੱਜ ਅੱਜ ਨਹੀਂ ਪਏਗਾ, ਦੋ ਚਾਰ ਦਿਨ ਬਾਅਦ ਪਏਗਾ।
ਉਹ ਜਾਨਵਰ ਵੀ ਅਟਕ ਜਾਂਦਾ ਜੇ ਸੱਚ ਪੁੱਛੋ ਤਾਂ।
ਮੈਂ ਕਿਹਾ ਵੀ ਉਹ ਬੰਦਾ ਵੀ ਅਟਕ ਜਾਏਗਾ, ਉਹਦਾ ਕੰਮ ਵੀ ਰੁਕ ਜਾਏਗਾ ਔਰ ਉਹਦਾ ਜਾਨਵਰ ਨਹੀਂ ਵਿਕੇਗਾ, ਬਦਨਾਮ ਹੋ ਜਾਏਗਾ।
ਹੂੰ ਬਿਲਕੁਲ।
ਸੋਸ਼ਲ ਮੀਡੀਆ ਦੇ ਵਿੱਚ ਤੁਸੀਂ ਦੇਖ ਲਓ, ਬਿਲਕੁਲ ਇੱਕ ਦਿਨ 'ਚ ਥੱਲੇ ਆ ਜਾਂਦਾ ਬੰਦਾ।
ਜਿੱਡੀ ਛੇਤੀ ਗਰੋ ਹੁੰਦੀ ਉਨੀ ਛੇਤੀ ਥੱਲੇ ਵੀ ਆਉਂਦਾ ਬੰਦਾ। ਕੋਈ ਸ਼ੱਕ ਜੀ ਜੀ।
ਤਾਂ ਮੈਂ ਵੀਰਾਂ ਅੱਗੇ ਰਿਕੁਐਸਟ ਕਰਨਾ, ਜੋ ਜੇ ਤਾਂ ਘੋੜੀਆਂ ਦਾ ਕੰਮ ਚਲਾਉਣਾ ਚਾਹੁੰਦੇ ਹੋ ਬੜੇ ਸਹੀ ਢੰਗ ਨਾਲ ਸੋਸ਼ਲ ਮੀਡੀਆ ਤੇ, ਤੇ ਮੇਰੇ ਵੀਰ ਸੱਚ ਬੋਲਿਆ ਕਰੋ, ਸੱਚ ਤੋਂ ਬਗੈਰ ਨਾ ਬੋਲਿਆ ਕਰੋ।
ਹੂੰ ਜੀ,
ਉਹਦੇ 'ਚ ਹੁਣ ਮੈਂ ਆਪਣੀ ਗੱਲ ਕਰਾਂ, ਮੈਂ ਵੀ ਦਸ ਹਜ਼ਾਰ ਰੁਪਇਆ ਨੁਕਸਾਨ ਕਰਕੇ ਆਇਆ, ਠੀਕ ਹੈ ਜੀ।
ਬਿਲਕੁਲ। ਹੂੰ ਜੀ।
ਇੱਕ ਬੰਦਾ ਸਾਡਾ ਸੱਜਣ ਹੋਰ ਹੈ, ਉਹ ਵੀ ਪੰਜ ਦਸ ਹਜ਼ਾਰ ਰੁਪਇਆ ਨੁਕਸਾਨ ਕਰਕੇ ਆਇਆ।
ਹੂੰ
ਜੇ ਸਾਈ ਪਾਈ ਹੈ ਉਹ ਤਾਂ ਅਲੱਗ ਹੈ, ਪਠਾਨਕੋਟ ਤੋਂ ਇਹ ਜਾਣਾ ਤਾਂ ਦਸ ਹਜ਼ਾਰ ਰੁਪਏ ਦਾ ਕਿਰਾਇਆ ਲੱਗ ਜਾਂਦਾ ਜੀ ਗੱਡੀ ਦਾ, ਹੋਰ ਖਰਚੇ ਬਾਰਾਂ ਚੌਦਾਂ ਹਜ਼ਾਰ ਦੇ ਥੱਲੇ ਬੰਦਾ ਆ ਜਾਂਦਾ।
ਹੂੰ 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 ਜੀ
ਤੇ ਮੈਂ ਬੇਨਤੀ ਕਰਨਾ ਵੀ ਮੇਰੇ ਵੀਰ ਇੱਦਾਂ ਨਾ ਕਰਿਆ ਕਰੋ। ਸਾਡਾ ਤੇ ਚਲੋ ਦਸ ਹਜ਼ਾਰ ਨਾਲ ਖਲਾਸੀ ਹੋ ਗਈ ਹੈ, ਪਰ ਤੁਹਾਡਾ ਕੰਮ ਠੱਪ ਹੋ ਜਾਣਾ, ਰੋਟੀ ਚੱਲਣੋਂ ਬੰਦ ਹੋ ਜਾਣੀ ਹੈ।
ਜੀ। ਨਾਲੇ ਅਗਲਾ ਬਾਈ ਚਲੋ ਮੀਡੀਆ ਤੇ ਆਣ ਕੇ ਨਹੀਂ ਆਪਾਂ ਕਿਸੇ ਦਾ ਨਾਂ ਲੈ ਸਕਦੇ, ਤੇ ਅਗਲਾ ਮੁੜ ਕੇ ਚਾਰ ਬੰਦਿਆਂ ਨੂੰ ਹੋਰ ਦੱਸਦਾ ਵੀ ਯਾਰ ਫਲਾਣੇ ਪਿੰਡ ਗਿਆ ਸੀ ਤੇ ਆਹ ਹੋਇਆ ਮੇਰੇ ਨਾਲ ਹਨਾ, ਤੇ
ਨਹੀਂ ਨਾ ਲੈਣਾ ਕਿਸੇ ਦਾ ਨਹੀਂ ਜੀ। ਬਿਲਕੁਲ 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 ਜੀ।
ਹਾਂਜੀ ਹਾਂਜੀ।
ਜਾਂ ਫਲਾਣੇ ਦੇ ਘਰੇ ਗਿਆ ਸੀਗਾ। ਸੋ ਬਾਈ ਉਹਨਾਂ ਦੀ ਗੱਲ ਬਹੁਤ ਵਧੀਆ ਮਹੱਤਵਪੂਰਨ ਗੱਲ ਹੈ। ਸੋ ਇਹ ਕੰਮ ਚੋਂ ਆਪਾਂ ਬਾਹਰ ਨਿਕਲੀਏ ਤਾਂ ਤਾਂ ਹੀ ਕੰਮ ਲੰਮਾ ਚੱਲ ਸਕਦਾ। ਸੋ ਵੀਡੀਓ ਕਿਵੇਂ ਲੱਗੀ, ਬਾਈਆਂ ਦਾ ਬਾਗੀ ਨਾਂ ਦਾ ਜਿਹੜਾ ਵਛੇਰਾ ਹੈ ਕਿਵੇਂ ਲੱਗਾ? ਕੋਈ ਵੀ ਘੋੜੀ ਭਰਾਉਣੀ ਤੇ ਪੰਦਰਾਂ ਹਜ਼ਾਰ ਰੁਪਈਆ ਫੀਸ ਹੈ। ਪੈਂਹਠ ਪਲੱਸ ਘੋੜੇ ਦੀ ਬਾਈ ਹੁਣ ਹਾਈਟ ਦੱਸੀ ਹੈ ਤੇ ਉਮਰ ਹਜੇ ਹੋਈ ਹੈ ਸਤਾਈਵਾਂ ਮਹੀਨਾ ਚੱਲੀ ਜਾਂਦਾ ਨਾ ਬਾਈ,
ਹਾਂਜੀ ਹਾਂਜੀ।
ਸਤਾਈਵਾਂ ਮਹੀਨਾ ਜਾਂਦਾ,
ਸਤਾਈਵਾਂ ਮਹੀਨਾ ਜਾਂਦਾ ਪਿਆ, ਚੜ੍ਹਦੀ ਉਮਰ ਦਾ ਮੁੱਛ ਫੁੱਟ ਗੱਭਰੂ ਹੈ। ਤੇ ਭਾਈ ਬੱਚੇ ਆਉਣ ਵਾਲੇ ਟਾਈਮ ਦੇ ਵਿੱਚ ਮਹਾਰਾਜ ਦੀ ਕਿਰਪਾ ਦੇ ਨਾਲ ਬਾਈ ਹੋਣੀ ਦੱਸਦੇ ਨੇ ਕਿ ਝੜੀ ਲੱਗ ਜਾਣੀ ਹੈ। ਸੋ ਤੁਸੀਂ ਵੀ ਜੇ ਕੋਈ ਬੈਨੀਫਿਟ ਲੈਣਾ ਹੈ ਤੇ ਬਾਈਆਂ ਨੂੰ ਮੌਕਾ ਜ਼ਰੂਰ ਦਿਓ।
ਇਸ ਲਈ ਘੱਟ ਫੀਸ ਵਿੱਚ ਲੈ ਲਓ ਨਜ਼ਾਰੇ। ਹਾਂ, ਜਿਹੜੇ ਬੱਚੇ ਆ ਗਏ ਨਾ,
ਹਾਂ, ਕਿਉਂਕਿ ਆਉਣ ਵਾਲੇ ਸਮੇਂ 'ਚ ਬੱਚੇ ਵੀ ਚੰਗੇ ਆਉਣਗੇ ਤੇ ਹਾਂ, ਤੇ ਫਿਰ ਫੀਸ ਦਾ ਵੀ ਆਟੋਮੈਟਿਕ ਹੀ ਕੁਦਰਤੀ ਤੌਰ ਤੇ ਵਾਧਾ ਹੁੰਦਾ।
ਕਿਉਂਕਿ ਲੈਣ ਚੰਗੀ ਹੈ, ਪਿਓ ਦੀ ਲੈਣ ਚੰਗੀ ਆ, ਮਾਂ ਦੀ ਲੈਣ ਚੰਗੀ ਆ, ਆਪ ਚੰਗਾ ਆ, ਬੱਚੇ ਚੰਗੇ ਹੋਣੇ ਹੋਣੇ ਨੇ, ਹੈਨਾ।
ਹਾਂ ਜੀ ਜੀ, ਦੋਵੇਂ ਲੈਜੈਂਡਰੀਆਂ ਰਲ ਗਈਆਂ ਨਾ ਉਧਰੋਂ।
ਤਾਂ ਫਿਰ ਜੇਪੀ ਵੀਰ ਨੇ ਧੌਣ ਚੁੱਕ ਲੈਣੀ ਹੈ ਮਾੜੀ ਮੋਟੀ ਉੱਤੇ ਨੂੰ, ਹੈਨਾ।
ਹਾਂ, ਚਲੋ ਸ਼ੁਕਰ ਹੈ ਬਾਬੇ ਹਰੇਕ ਭਰਾ, ਕਿਉਂਕਿ ਆਪਣੀ ਖੇਤੀ ਹੈ ਤੇ ਖੇਤੀ ਦੇ ਵਿੱਚੋਂ ਹਰੇਕ ਭਰਾ ਨੂੰ ਜੇ ਬੈਨੀਫਿਟ ਮਿਲਦਾ ਉਹਦੀ ਮਿਹਨਤ ਹੈ, ਉਹਦੇ ਵਿੱਚ ਕੋਈ ਦੋ ਰਾਏ ਨਹੀਂ।
ਉਸ ਤੋਂ ਪਹਿਲੇ ਪਹਿਲੇ ਫਾਇਦਾ ਲੈ ਲਓ ਮੇਰੇ ਵੀਰ। ਹਾਂ ਹਾਂਜੀ ਹਾਂਜੀ ਹਾਂਜੀ।
ਬਾਕੀ ਆਪਾਂ ਘੋੜਿਆਂ ਦੀਆਂ ਫੀਸਾਂ ਦੇਖਦੇ ਹੀ ਆ, ਭਰਾਵਾਂ ਨੇ ਬਹੁਤ ਥੱਲਿਓ, ਕਿਉਂਕਿ ਬਾਈ ਹੋਣਾ ਨੇ ਚੱਪਲਾਂ ਬਹੁਤ ਘਸਾਈਆਂ, ਮੈਨੂੰ ਪਤਾ ਹੈ ਜੇਪੀ ਹੋਣਾ ਦਾ, ਬਾਈ ਪਿੰਕੇ ਹੋਣਾ ਦਾ, ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ, ਮਿਹਨਤ ਕਰਕੇ ਇੱਥੋਂ ਤੱਕ ਅੱਜ ਪ੍ਰਮਾਤਮਾ ਨੇ ਚੰਗਾ ਵਛੇਰਾ ਝੋਲੀ ਪਾਇਆ। ਸੋ ਆਪਾਂ ਵੀ ਚੰਗੇ ਨੂੰ ਚੰਗਾ ਕਹਿਣਾ ਹੈ ਤੇ ਭਾਈ ਵਾਹਿਗੁਰੂ ਦਾ ਸ਼ੁਕਰ ਮਨਾਉਣਾ। ਤੇ ਜੇ ਭਰਾ ਕੋਈ ਵੀ ਘੋੜੀ ਭਰਾਉਣਾ ਚਾਹੁੰਦਾ ਹੈ ਤੇ ਮੋਸਟ welcome ਹੈ। ਫਿਰ ਵੀ ਇੱਕ ਵਾਰੀ ਆਪਾਂ ਘਰ ਦੀ ਲੋਕੇਸ਼ਨ ਵੀ ਦੱਸ ਦਈਏ ਜਾਂਦੇ ਜਾਂਦੇ ਪ੍ਰੋਪਰ ਤੌਰ ਤੇ, ਪਿੰਕੇ ਵੀਰ ਕਿੱਥੇ ਫਾਰਮ ਪੈਂਦਾ? ਪਿੰਡ ਆ ਗਿਆ ਨੌਸ਼ਹਿਰਾ, ਬਹਾਦਰ ਨੌਸ਼ਹਿਰਾ
ਬਹਾਦਰ ਬਹਾਦਰ ਨੌਸ਼ਹਿਰਾ,
ਬਾਦਰ ਸ਼ਰਾਂ।
ਤੇ ਜ਼ਿਲ੍ਹਾ ਗੁਰਦਾਸਪੁਰ, ਤੇ ਫਾਰਮ ਕਿੱਥੇ ਕੁ ਹੈ?
ਜ਼ਿਲ੍ਹਾ ਗੁਰਦਾਸਪੁਰ। ਇਹ ਜੀ ਆਪਣੇ ਮੁਕੇਰੀਆਂ ਰੋਡ ਦੇ ਉੱਪਰ ਸ਼ਹੀਦ ਬੀਬੀ ਸੁੰਦਰੀ ਗੁਰਦੁਆਰੇ ਦੇ ਲਾਗੇ ਆ ਜੀ।
ਜੀ। ਸ਼ਹੀਦ ਬੀਬੀ ਸੁੰਦਰੀ ਗੁਰਦੁਆਰਾ ਸਾਹਿਬ ਦੇ ਨਾਲ ਹੀ ਜੀ।
ਨਾਲ ਹੀ ਹੈ ਜੀ। ਹਾਂਜੀ।
ਲੈ ਵੀ ਸੱਜਣੋ, ਬਾਕੀ ਫੋਨ ਲਾ ਲਿਓ, ਫੋਨ ਮੈਂ ਨੰਬਰ ਭਰਾਵਾਂ ਦੇ ਦੇ ਤੇ ਲੋਕੇਸ਼ਨ ਪਾ ਦੇਣਗੇ ਤੁਹਾਨੂੰ। ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਮਿਲਦੇ ਆ, ਓਨੇ ਸਮੇਂ ਲਈ ਦਿਓ ਸੁੱਖ ਸੰਦ ਨੂੰ ਇਜਾਜ਼ਤ। ਜਿਉਂਦੇ ਵਸਦੇ ਹੱਸਦੇ ਰਹੋ, ਸ਼ਬਾ ਖੈਰ, ਸਤਿ ਸ਼੍ਰੀ ਅਕਾਲ ਬਾਈ ਜੀ। ਸਾਰੇ ਭਰਾਵਾਂ ਦਾ ਧੰਨਵਾਦ ਜੀ।
ਧੰਨ।
ਓਕੇ ਸੱਜਣੋ, ਮਿਲਦੇ ਆ ਅਗਲੀ ਵੀਡੀਓ ਨਾਲ, ਸ਼ੇਅਰ ਮਾਰ ਦਿਓ, ਧੰਨਵਾਦ।
ਧੰਨਵਾਦ ਜੀ, ਧੰਨਵਾਦ।